ਤੋਂ ਪਹਿਲਾਂ ਗੱਲ ਕਰੀਏ ਤਾਂ ਜਿਸ ਤਰ੍ਹਾਂ aamadmiparty ਤੇ ਭਾਜਪਾ ਦੇ ਵਿਚਕਾਰ ਸ਼ਬਦੀ ਜੰਗ, ਆਪਾਂ ਨੂੰ ਪਤਾ ਹੈ ਕਿ ਮੁੱਖ ਮੰਤਰੀ ਸਾਹਿਬ ਹੈ ਜਿਹੜੇ ਉਹ ਕੋਈ ਨਾ ਕੋਈ ਬਿਆਨ ਕੱਸਦੇ ਨੇ ਤੇ ਉਧਰੋਂ ਭਾਜਪਾ ਦੇ ਵੱਲੋਂ ਵੀ ਕੋਈ ਨਾ ਕੋਈ ਜਿਹੜਾ ਜਵਾਬ ਆਉਂਦਾ ਰਹਿੰਦਾ। ਉਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਤਕਰਾਰਾਂ ਵਧੀਆਂ। ਅਮਿਤ ਸ਼ਾਹ ਦੇ ਖਿਲਾਫ ਵੀ ਟਿੱਪਣੀ ਹੈ ਜਿਹੜੀ ਉਹ ਭਗਵੰਤ ਮਾਨ ਹੋਣਾ ਦੇ ਵੱਲੋਂ ਕੀਤੀ ਗਈ ਸੀ।
ਸਾਢੇ ਤਿੰਨ ਸਾਲ ਦਾ ਸਮਾਂ ਜਿਸ ਕਦਰ ਨਿਕਲਿਆ ਮੁੱਖ ਮੰਤਰੀ ਦਾ, ਕਦੇ ਰੂਰਲ ਡਿਵੈਲਪਮੈਂਟ ਫੰਡ ਰੋਕ ਲਏ, ਕਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਪ੍ਰਬੰਧਕਾਂ ਵੱਲੋਂ ਭਾਖੜਾ ਬੋਰਡ ਦੇ ਪਾਣੀ ਦੇ ਛਾਪਾ ਪਾਤਾ, ਕਦੇ ਇਹਨਾਂ ਦੇ ਕਰਜ਼ੇ ਦੀ ਹੱਦ ਘਟਾਤੀ, ਕਦੇ ਫੰਡ ਰੋਕ ਲਏ, ਕਦੇ ਹੋਰ ਜਾਤੀ ਪੱਧਰ ਤੇ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਗਈਆਂ ਜਿਹਨਾਂ ਦਾ ਆਪਾਂ ਜ਼ਿਕਰ ਇੱਥੇ ਕਰਨਾ ਮੁਨਾਸਬ ਨਹੀਂ ਸਮਝਦੇ।
ਜੀ,
ਇੱਦਾਂ ਹੀ ਪੰਜਾਬ ਨਾਲ ਜੁੜੇ ਹੋਏ ਹੋਰ ਵੱਡੇ ਮੁੱਦੇ ਆ ਜਿਨ੍ਹਾਂ ਬਾਰੇ ਕੇਂਦਰ ਵੱਲੋਂ ਅਣਡਿੱਠ ਕੀਤਾ ਜਾਂਦਾ ਹੈ, ਉਹਨਾਂ ਮੁੱਦਿਆਂ ਤੇ ਮੁੱਖ ਮੰਤਰੀ ਟਿੱਪਣੀ ਨਹੀਂ ਕਰੇਗਾ ਤਾਂ ਕੌਣ ਕਰੇਗਾ?
ਬਿਲਕੁਲ।
ਮੁੱਖ ਮੰਤਰੀ ਭਗਵੰਤ ਮਾਨ ਬਾਰੇ ਹਰ ਰੋਜ਼ ਦੂਜੇ ਦਿਨ ਕੋਈ ਨਾ ਕੋਈ ਮੁੱਦੇ ਤੇ ਆ ਕੇ ਕਹਿੰਦੇ ਜੀ ਅਸਤੀਫਾ ਦੇ, ਅਸਤੀਫਾ ਦੇ। ਬਾਨਵੇਂ ਵਿਧਾਇਕਾਂ ਦਾ ਚੁਣਿਆ ਹੋਇਆ ਮੁੱਖ ਮੰਤਰੀ ਹੈ, ਕਿਉਂ ਅਸਤੀਫਾ ਦੇਗਾ? ਕੇਂਦਰ ਦੇ ਖਿਲਾਫ ਬੋਲਦਾ ਹੈ, ਉਹਨੂੰ ਸਮਝ ਹੈ ਜੇ ਮੈਂ ਗੱਲ ਕਰਾਂਗਾ ਤਾਂ ਪੰਜਾਬੀਆਂ ਦਾ ਮਨ ਜਿੱਤਾਂਗਾ। ਆਉਣ ਵਾਲੇ ਦਿਨਾਂ 'ਚ ਲੱਗਦਾ ਹੈ ਕਿ ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਦੀਆਂ ਇਲੈਕਸ਼ਨ ਨੇੜੇ ਆਉਂਦੀਆਂ ਜਾਣਗੀਆਂ, ਇਹ ਟਕਰਾਅ ਹੋਰ ਤਿੱਖਾ ਹੁੰਦਾ ਜਾ ਰਿਹਾ।
ਗੱਲ ਭਾਜਪਾ ਦੀ ਕਰੀਏ, ਇੱਕ ਪਾਸੇ ਭਾਜਪਾ ਦੇ suniljakhar ਨੇ, ਉਹਨਾਂ ਦੀ ਸਮਝ ਨਹੀਂ ਆਉਂਦੀ, ਕਦੇ ਲੱਗਦਾ ਪਾਰਟੀ ਦੇ ਨਾਲ ਨਾਰਾਜ਼ ਨੇ ਤੇ ਕਦੇ ਲੱਗਦਾ ਕਿ ਪਾਰਟੀ ਦੇ ਨਾਲ ਨੇ, ਕਿਉਂਕਿ ਅਸਤੀਫਾ ਵੀ ਦਿੱਤਾ, ਮਨਜ਼ੂਰ ਵੀ ਨਹੀਂ ਹੋਇਆ, ਅੰਦਰ ਖਾਤੇ ਗੱਲਬਾਤ ਵੀ ਹੋਈ।
ਇੱਕ ਸਵਾਲ ਹੈ ਅਸ਼ਵਨੀ ਸ਼ਰਮਾ ਦਾ। ਅਸ਼ਵਨੀ ਸ਼ਰਮਾ ਟਕਸਾਲੀ ਭਾਜਪਾਈ ਆਗੂ ਹੈ, ਜ਼ਮੀਨੀ ਹਕੀਕਤਾਂ ਨਾਲ ਜੁੜੇ ਹੋਏ ਹੈ, ਪਹਿਲਾਂ ਵੀ ਵਿਧਾਇਕ ਰਹਿ ਚੁੱਕਿਆ, ਹੁਣ ਵੀ ਸਦਨ 'ਚ ਵਿਧਾਇਕ ਹੈ। ਔਰ ਇਹਦੇ ਨਾਲ ਭਾਜਪਾ ਨੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਜਿਹੜੇ ਟਕਸਾਲੀ ਭਾਜਪਾਈ ਹੈ, ਜਿਹੜੇ ਲੰਬੇ ਸਮੇਂ ਤੋਂ ਭਾਜਪਾ ਨਾਲ ਕੰਮ ਕਰਦੇ ਆ ਰਹੇ ਹੈ, ਉਹਨਾਂ ਨੂੰ ਇੱਕ ਨੇਤਾ ਦਿੱਤਾ ਗਿਆ ਜਿਹੜਾ ਉਹਨਾਂ ਦੀ ਨਬਜ਼ ਤੇ ਹੱਥ ਰੱਖਣਾ ਜਾਣਦਾ ਹੈ। ਦੂਜੇ ਦੇ ਵਿੱਚ ਕੋਈ ਦੋ ਰਾਏ ਨਹੀਂ ਕਿ ਪਿਛਲੇ ਸਮੇਂ 'ਚ ਭਾਜਪਾ ਨੇ ਆਪਣਾ ਅਕਸ ਪੰਜਾਬ 'ਚ ਮਜ਼ਬੂਤ ਕੀਤਾ। ਸੋ ਆਪਣੇ ਗੁਆਂਢੀ ਬਣਨ ਜਾ ਰਿਹਾ ਭਾਜਪਾ ਦੇ ਪ੍ਰਧਾਨ, ਜੇ ਗੁਆਂਢੀ ਖੱਟਰ ਸਾਹਿਬ ਬਣ ਜਾਣਗੇ ਤਾਂ ਲੱਗਦਾ ਪੰਜਾਬ ਵੱਲ ਹੋਰ ਵੀ ਧਿਆਨ ਦੇਣਗੇ। ਦੋ ਦਿਨ ਪਹਿਲਾਂ ਆਰ ਐਸ ਐਸ ਮੁਖੀ ਮੋਹਨ ਭਾਗਵਤ, ਉਹਨਾਂ ਨੇ ਇੱਕ ਬੜਾ ਦਿਲਚਸਪ ਬਿਆਨ ਦਿੱਤਾ ਕਿ ਪਝੱਤਰ ਸਾਲ ਤੋਂ ਜਿਹੜਾ ਹੈਗਾ ਲੀਡਰਸ਼ਿਪ ਤੋਂ ਪਾਸੇ ਹੋ ਜਾਣਾ ਚਾਹੀਦਾ। ਕਹਿੰਦੇ ਜਦੋਂ ਤੁਹਾਨੂੰ ਸਰੋਪੇ ਦਿੱਤੇ ਜਾਣ, ਸਨਮਾਨ ਕੀਤਾ ਜਾਏ ਪਝੱਤਰ ਸਾਲ ਤੋਂ ਉੱਪਰ, ਤਾਂ ਸਮਝਿਆ ਜਾਵੇ ਕਿ ਤੁਸੀਂ ਬਜ਼ੁਰਗ ਹੋ ਗਏ ਹੋ,
ਜੀ ਜੀ ਜੀ,
ਘਰੇ ਬੈਠ ਜਾਣਾ ਚਾਹੀਦਾ, ਹਟ ਜਾਣਾ ਚਾਹੀਦਾ। ਸੋ ਬੜੀ ਦਿਲਚਸਪ ਉਹਨਾਂ ਦੀ ਟਿੱਪਣੀ ਹੈ, ਕਿਉਂਕਿ ਇਸ ਰਿਪੋਰਟ 'ਚ ਕਿਹਾ ਗਿਆ ਕਿ ਦੋ ਇੰਜਨ ਜਿਹੜੇ ਜਹਾਜ਼ ਦੇ ਸੀ ਉਹ ਇੱਕੋ ਸਮੇਂ ਬੰਦ ਹੋ ਗਏ ਔਰ ਬੰਦ ਹੋਣ ਦੀ ਵਜ੍ਹਾ ਉਹਨਾਂ ਦੱਸਿਆ ਗਿਆ ਕਿ ਜਹਾਜ਼ ਨੂੰ ਜਿਹੜਾ ਫਿਊਲ ਸੀ, ਇੰਧਨ ਸੀ, ਉਹਨਾਂ ਨੂੰ ਇੰਜਣਾਂ ਨੂੰ ਮਿਲਣਾ ਬੰਦ ਹੋ ਗਿਆ। ਕਹਿੰਦੇ ਦੁਨੀਆ 'ਚ ਸ਼ਾਇਦ ਇਹੋ ਜਿਹਾ ਰੇਅਰ ਹਾਦਸਾ ਹੈ ਕਿ ਇਸ ਕਦਰ ਬਗੈਰ ਕਿਸੇ ਵਜ੍ਹਾ ਦੇ ਕੋਈ ਪਤਾ ਨਹੀਂ ਲੱਗੇ ਕਿ ਦੋਨੇ ਜਿਹੜੇ ਇੰਜਣ ਹੈ ਉਹਨਾਂ ਨੂੰ ਤੇਲ ਦੀ ਸਪਲਾਈ ਜਿਹੜੀ ਇਸ ਤਰ੍ਹਾਂ ਅਚਾਨਕ ਹੀ ਬੰਦ ਹੋ ਜਾਏ ਉਡਾਨ ਤੋਂ ਪਹਿਲਾਂ ਹੀ।
ਸਤਿ ਸ਼੍ਰੀ ਅਕਾਲ ਜੀ, news ਬਿਹਾਈਂਡ news ਦੇਖ ਰਹੇ ਹੋ ਤੁਸੀਂ, ਮੈਂ ਹਾਂ ਪ੍ਰਭ ਸਿੱਧੂ ਤੇ ਅੱਜ ਗੱਲਬਾਤ ਕਰਾਂਗੇ ਪੰਜਾਬ ਦੀ ਸਿਆਸਤ ਦੇ ਬਾਰੇ। ਆਖਿਰਕਾਰ ਜਿੱਥੇ ਇੱਕ ਪਾਸੇ ਭਾਜਪਾ ਤੇ ਆਮ ਆਦਮੀ ਪਾਰਟੀ ਦੇ ਵਿੱਚ ਸ਼ਬਦੀ ਜੰਗ ਛਿੜੀ ਹੋਈ ਹੈ, ਤਾਂ ਉੱਥੇ ਹੀ ਕਿਤੇ ਨਾ ਕਿਤੇ ਆਮ ਆਦਮੀ ਪਾਰਟੀ ਦੇ ਦੋਸ਼ ਇਹ ਵੀ ਨੇ ਕਿ congress ਤੇ ਭਾਜਪਾ ਮਿਲ ਕੇ ਚੱਲ ਰਹੀ ਹੈ, ਤੇ ਗੱਲ ਭਾਜਪਾ ਦੀ ਵੀ ਕਰਾਂਗੇ ਕਿ ਕਿਸ ਤਰ੍ਹਾਂ ਦੀ ਪਰਫਾਰਮੈਂਸ ਫਿਲਹਾਲ ਸੂਬੇ ਦੇ ਵਿੱਚ ਹੈ। ਮੇਰੇ ਨਾਲ ਜੁੜ ਚੁੱਕੇ ਨੇ ਸਾਡੇ ਸੀਨੀਅਰ ਪੱਤਰਕਾਰ ਜਗਤਾਰ ਸਿੰਘ ਸਿੱਧੂ ਜੀ। ਸਵਾਗਤ ਹੈ ਸਿੱਧੂ ਸਾਹਿਬ ਤੁਹਾਡਾ ਬਹੁਤ-ਬਹੁਤ।
ਰੱਬ ਮਿਹਰਬਾਨੀ, ਦਰਸ਼ਕਾਂ ਨੂੰ ਇੰਨੇ ਸਤਿਕਾਰ ਨਾਲ ਸਤਿ ਸ਼੍ਰੀ ਅਕਾਲ। ਲਓ ਸਵਾਲ ਆਪਾਂ ਹਾਜ਼ਰ ਹਾਂ ਦਰਸ਼ਕਾਂ ਦੀ ਕਚਹਿਰੀ 'ਚ।
ਜੀ ਜੀ ਸਿੱਧੂ ਸਾਹਿਬ, ਸਭ ਤੋਂ ਪਹਿਲਾਂ ਗੱਲ ਕਰੀਏ ਤਾਂ ਜਿਸ ਤਰ੍ਹਾਂ ਆਮ ਆਦਮੀ ਪਾਰਟੀ ਤੇ ਭਾਜਪਾ ਦੇ ਵਿਚਕਾਰ ਸ਼ਬਦੀ ਜੰਗ, ਆਪਾਂ ਨੂੰ ਪਤਾ ਹੈ ਕਿ ਮੁੱਖ ਮੰਤਰੀ ਸਾਹਿਬ ਹੈ ਜਿਹੜੇ ਉਹ ਕੋਈ ਨਾ ਕੋਈ ਬਿਆਨ ਕੱਸਦੇ ਨੇ ਤੇ ਉਧਰੋਂ ਭਾਜਪਾ ਦੇ ਵੱਲੋਂ ਵੀ ਕੋਈ ਨਾ ਕੋਈ ਜਿਹੜਾ ਜਵਾਬ ਆਉਂਦਾ ਰਹਿੰਦਾ, ਉਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਤਕਰਾਰਾਂ ਵਧੀਆਂ। ਅਮਿਤ ਸ਼ਾਹ ਦੇ ਖਿਲਾਫ ਵੀ ਟਿੱਪਣੀ ਹੈ ਜਿਹੜੀ ਉਹ ਭਗਵੰਤ ਮਾਨ ਹੋਣਾ ਦੇ ਵੱਲੋਂ ਕੀਤੀ ਗਈ ਸੀ, ਜਿਸ ਤੋਂ ਬਾਅਦ ਅੱਜ ਪੰਜਾਬ ਭਰ ਦੇ ਵਿੱਚ ਵੱਖ-ਵੱਖ ਥਾਵਾਂ ਦੇ ਉੱਪਰ ਭਾਜਪਾ ਦੇ ਸਪੋਰਟਰ ਸੜਕਾਂ ਤੇ ਉਤਰੇ ਤੇ ਉਸ ਗੱਲ ਦੀ ਉਹਨਾਂ ਨੇ ਨਿਖੇਧੀ ਕੀਤੀ ਕਿ ਇਸ ਤਰ੍ਹਾਂ ਨਹੀਂ ਬੋਲਣਾ ਚਾਹੀਦਾ। ਕਿਵੇਂ ਦੇਖਦੇ ਹੋ ਕਿ ਇਸ ਤਰ੍ਹਾਂ ਇੱਕ ਛੋਟੇ ਬਿਆਨ ਨੂੰ ਲੈ ਕੇ ਬਹੁਤ ਵੱਡਾ ਸਿਆਸੀ ਬਵਾਲ ਮੱਚ ਜਾਂਦਾ ਕਈ ਵਾਰ?
ਦੇਖੋ, ਜਦੋਂ ਆਪਾਂ ਭਾਜਪਾ ਤੇ ਆਪ ਦੀ ਗੱਲ ਕਰਦੇ ਹਾਂ ਤੇ ਮੁੱਖ ਮੰਤਰੀ ਭਗਵੰਤ ਮਾਨ ਦਾ ਜਿਸ ਤਰ੍ਹਾਂ ਭਾਜਪਾ ਵੱਲੋਂ ਕਿਹਾ ਜਾ ਰਿਹਾ ਹੈ ਕਿ ਜੀ ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ, ਪ੍ਰਧਾਨ ਮੰਤਰੀ ਨਰਿੰਦਰ modi, ਉਹਨਾਂ ਬਾਰੇ ਟਿੱਪਣੀਆਂ, ਸਖਤ ਟਿੱਪਣੀਆਂ ਕੀਤੀਆਂ ਗਈਆਂ ਤੇ ਉਹਨੂੰ ਲੈ ਕੇ ਪ੍ਰੋਟੈਸਟ। ਜੇ ਆਪਾਂ ਗੱਲ ਕਰੀਏ ਆਪ ਦੀ, ਮੁੱਖ ਮੰਤਰੀ ਭਗਵੰਤ ਮਾਨ ਦੀ, ਦੇਖੋ ਬਾਨਵੇਂ ਤਰਾਨਵੇਂ ਉਹਨਾਂ ਦੇ ਵਿਧਾਇਕ ਹੈ, ਪੰਜਾਬ ਦੇ ਲੋਕਾਂ ਨੇ ਉਹਨਾਂ ਨੂੰ ਜਿਤਾ ਕੇ ਭੇਜਿਆ।
ਹੂੰ
ਮੈਂ ਜਿੱਦਾਂ ਆਪਾਂ ਅੱਗੇ ਵੀ ਅਕਸਰ ਕਈ ਵਾਰੀ ਜ਼ਿਕਰ ਕਰਦੇ ਹੁੰਦੇ ਹਾਂ, ਇਹ ਪੰਜਾਬ ਦੀ ਹਿਸਟਰੀ 'ਚ ਬਹੁਤ ਘੱਟ ਮੌਕੇ ਪੋਲੀਟੀਕਲ ਪਾਰਟੀਆਂ ਦੇ ਲੇਖੇ ਆਉਂਦੇ ਕਿ ਜਦੋਂ ਇੰਨੀ ਵੱਡੀ ਗਿਣਤੀ 'ਚ ਕਿਸੇ ਪਾਰਟੀ ਦੇ ਵਿਧਾਇਕ ਜਿੱਤ ਕੇ ਆਉਂਦੇ ਆ। ਨਹੀਂ ਤਾਂ ਜਿੰਨੀ ਕੁ ਸਰਕਾਰ ਬਣਨ ਲਈ ਚਾਹੀਦੀ ਹੁੰਦੀ ਹੈ ਬਹੁਸੰਮਤੀ, ਉਹ ਬਹੁਸੰਮਤੀ ਲੈ ਕੇ ਹੀ ਭੰਗੜੇ ਪੈ ਜਾਂਦੇ, ਢੋਲ ਵੱਜ ਜਾਂਦੇ ਕਿ ਸਰਕਾਰ ਬਣ ਗਈ, ਸਰਕਾਰ ਬਣ ਗਈ। ਇਹਨਾਂ ਦੇ ਤਾਂ ਇੰਨੇ ਕੁ ਵਿਧਾਇਕ ਆ ਕਿ ਦੋ ਸਰਕਾਰਾਂ ਬਣਾ ਸਕਦੇ, ਇੰਨੇ ਵਿਧਾਇਕਾਂ ਦੀ ਗਿਣਤੀ ਆ ਉਹਨਾਂ ਦੀ। ਸੋ ਜਦੋਂ ਉਸ ਬਹੁਸੰਮਤੀ ਵਾਲੇ ਬਾਨਵੇਂ ਤਰਾਨਵੇਂ ਵਿਧਾਇਕਾਂ ਦਾ ਮੁੱਖ ਮੰਤਰੀ ਗੱਲ ਕਰਦਾ ਹੈ ਤਾਂ ਉਹਨੂੰ ਹਰ ਗੱਲ ਨੂੰ ਉਹਦੇ ਨੂੰ ਟੀਚਰ ਨਾਲ ਲਿਆ ਜਾਵੇ, ਉਹਦੇ ਤੇ ਜਾਤੀ ਵਿਅੰਗ ਕਸੇ ਜਾਣ, ਫਿਰ ਫਰਕ ਤਾਂ ਪੈਂਦਾ ਹੀ ਹੈ। ਮੁੱਖ ਮੰਤਰੀ ਭਗਵੰਤ ਮਾਨ ਨੇ, ਦੇਖੋ ਆਪਾਂ ਦੋ ਮੁੱਦਿਆਂ ਤੇ ਗੱਲ ਕਰਾਂਗੇ, ਇੱਕ ਤਾਂ ਭਾਜਪਾ ਕਿਸ ਕਦਰ ਆਪਣੇ ਆਪ ਨੂੰ ਮਜ਼ਬੂਤ ਕਰ ਰਹੀ ਹੈ ਤੇ ਦੂਜਾ ਆਪਾਂ ਗੱਲ ਕਰਦੇ ਹਾਂ ਆਪ ਦੀ। ਆਪਾਂ ਪਹਿਲਾਂ ਜੇ ਆਪ ਦੀ ਗੱਲ ਕਰੀਏ ਕਿ ਆਖਿਰ ਕਿਉਂ ਇਹ ਮਾਮਲਾ ਛਿੜਿਆ। ਮੁੱਖ ਮੰਤਰੀ ਭਗਵੰਤ ਮਾਨ ਜਦੋਂ ਦੀ ਸਰਕਾਰ ਬਣੀ ਹੈ, ਸੱਤਾ 'ਚ ਆਏ ਹੈ, ਲਗਾਤਾਰ ਇਹ ਗੱਲ ਕਹਿ ਰਿਹਾ ਹੈ ਕਿ ਕੇਂਦਰ ਸਾਡੇ ਨਾਲ ਵਿਤਕਰਾ ਕਰ ਰਿਹਾ ਹੈ, ਕੇਂਦਰ ਸਾਡੇ ਨਾਲ ਧੱਕਾ ਕਰ ਰਿਹਾ ਹੈ।
ਆਖਰ ਸੂਬੇ ਦੇ ਚੁਣੇ ਹੋਏ ਮੁੱਖ ਮੰਤਰੀ ਆ, ਸੂਬਾ ਵੀ ਅਜਿਹਾ ਹੈ ਜਿਹੜਾ ਦੁਨੀਆ ਪੱਧਰ ਤੇ ਆਪਣੇ ਸ਼ਾਖ ਆਪਣਾ ਮਾਣ ਰੱਖਦਾ। ਕਹਿੰਦੇ ਪੰਜਾਬੀ 'ਚ ਇੱਕ ਕਹਾਵਤ ਆ ਵੀ ਦੋ ਪੈਰ ਘੱਟ ਤੁਰਨਾ ਪਰ ਤੁਰਨਾ ਮੜਕ ਦੇ ਨਾਲ।
ਬਿਲਕੁਲ।
ਪੰਜਾਬੀ ਮੜਕ ਨਾਲ ਤੁਰਨਾ ਜਾਣਦੇ ਆ, ਇਹ ਕਿਸੇ ਧੌਣ ਜਾਂ ਇੱਦਾਂ ਦੀ ਧਮਕੀ ਨਹੀਂ ਮੰਨਦੇ। ਸੋ ਸਾਢੇ ਤਿੰਨ ਸਾਲ ਦਾ ਸਮਾਂ ਜਿਸ ਕਦਰ ਨਿਕਲਿਆ ਮੁੱਖ ਮੰਤਰੀ ਦਾ, ਕਦੇ ਰੂਰਲ ਡਿਵੈਲਪਮੈਂਟ ਫੰਡ ਰੋਕ ਲਏ, ਕਦੇ ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੇ ਪ੍ਰਬੰਧਕਾਂ ਵੱਲੋਂ ਭਾਖੜਾ ਬੋਰਡ ਦੇ ਪਾਣੀ ਤੇ ਛਾਪਾ ਪਵਾਤਾ, ਕਦੇ ਇਹਨਾਂ ਦੇ ਕਰਜ਼ੇ ਦੀ ਹੱਦ ਘਟਾਤੀ, ਕਦੇ ਫੰਡਸ ਰੋਕ ਲਏ, ਕਦੇ ਹੋਰ ਜਾਤੀ ਪੱਧਰ ਤੇ ਇਹੋ ਜਿਹੀਆਂ ਟਿੱਪਣੀਆਂ ਕੀਤੀਆਂ ਗਈਆਂ ਜਿਹਨਾਂ ਦਾ ਆਪਾਂ ਜ਼ਿਕਰ ਇੱਥੇ ਕਰਨਾ ਮੁਨਾਸਿਬ ਨਹੀਂ ਸਮਝਦੇ।
ਜੀ, ਹੂੰ
ਤਾਂ ਫਿਰ ਜਵਾਬੀ ਕਾਰਵਾਈ ਦੀ ਕੀ ਤਵੱਕੋ ਰੱਖੋਗੇ ਤੁਸੀਂ? ਹੁਣ ਮੁੱਖ ਮੰਤਰੀ ਭਗਵੰਤ ਮਾਨ ਨੇ, ਸੂਬੇ ਦੇ ਮੁੱਖ ਮੰਤਰੀ ਹੈ, ਉਹਨਾਂ ਨੇ ਇਹੀ ਗੱਲ ਕਹੀ ਹੈ ਕਿ ਆਪਾਂ ਗੱਲ ਕਰਦੇ ਹਾਂ, ਸੂਬੇ ਦੀ ਗੱਲ ਕਰਦੇ ਹਾਂ। ਉਹਨਾਂ ਨੇ ਕਿਹਾ ਕਿ ਪ੍ਰਧਾਨ ਮੰਤਰੀ ਦੇਖੋ ਜੀ, ਕਹਿੰਦੇ ਕੌਮਾਂਤਰੀ ਪੱਧਰ ਤੇ ਆਪਾਂ ਪਹਿਲਾਂ ਵੀ ਜ਼ਿਕਰ ਕੀਤਾ ਇਸ ਗੱਲ ਦਾ ਕਿ ਕੌਮਾਂਤਰੀ ਪੱਧਰ ਜਦੋਂ ਮੁਲਕਾਂ ਦੀ ਲੜਾਈ ਹੁੰਦੀ ਹੈ ਉਹ ਤਾਂ ਸਮਝੌਤਾ ਕਰਾ ਸਕਦੇ ਆ, ਕਹਿੰਦੇ ਪੰਜਾਬ ਤੇ ਹਰਿਆਣੇ ਦਾ ਸਮਝੌਤਾ ਨਹੀਂ ਕਰਾ ਸਕਦੇ, ਸਾਡਾ ਮਸਲਾ ਨਹੀਂ ਨਿਬੇੜ ਸਕਦੇ, ਕਿੱਡਾ ਕੁ ਵੱਡਾ ਮਸਲਾ ਹੈ। ਜਾਣ ਬੁੱਝ ਕੇ ਕਹਿੰਦੇ ਤਮਾਸ਼ਾ ਬਣਾਇਆ ਛੋਟੇ ਤੇ ਵੱਡੇ ਭਰਾ ਨੂੰ ਲੜਾਉਣ ਦਾ। ਇੱਦਾਂ ਹੀ ਪੰਜਾਬ ਨਾਲ ਜੁੜੇ ਹੋਏ ਹੋਰ ਵੱਡੇ ਮੁੱਦੇ ਆ ਜਿਨ੍ਹਾਂ ਬਾਰੇ ਕੇਂਦਰ ਵੱਲੋਂ ਅਣਡਿੱਠ ਕੀਤਾ ਜਾਂਦਾ, ਉਹਨਾਂ ਮੁੱਦਿਆਂ ਤੇ ਮੁੱਖ ਮੰਤਰੀ ਟਿੱਪਣੀ ਨਹੀਂ ਕਰੇਗਾ ਤਾਂ ਕੌਣ ਕਰੇਗਾ? ਮੁੱਖ ਮੰਤਰੀ ਨੇ ਜਦੋਂ ਪਾਣੀਆਂ ਦੀ ਗੱਲ ਆਈ ਤਾਂ ਲਗਾਤਾਰ ਇਹ ਗੱਲ ਕਹੀ ਹੈ ਕਿ ਕੇਂਦਰ ਸਾਡੇ ਨਾਲ ਵਿਤਕਰਾ ਕਰ ਰਿਹਾ। ਕੇਂਦਰ ਦੇ ਜਿਹੜੇ ਨੁਮਾਇੰਦੇ ਆ ਜਦੋਂ ਹਾਈ ਕੋਰਟ ਜਾ ਕੇ ਖੜ੍ਹਦੇ ਆ, ਸੁਪਰੀਮ ਕੋਰਟ ਸੁਪਰੀਮ ਕੋਰਟ ਜਾ ਕੇ ਖੜ੍ਹੇ ਹੁੰਦੇ ਆ, ਤਾਂ ਉਹ ਕਿਉਂ ਫਿਰ ਹਰਿਆਣਾ ਦੇ ਹੱਕ 'ਚ ਜਾ ਕੇ ਭੁਗਤਦੇ ਰਹੇ ਆ? ਫਿਰ ਮੁੱਖ ਮੰਤਰੀ ਭਗਵੰਤ ਮਾਨ ਤਾਂ ਇਹ ਗੱਲਾਂ ਕਹਿਣਗੇ ਨਾ। ਕੇਂਦਰੀ ਗ੍ਰਹਿ ਮੰਤਰੀ ਅਮਿਤ ਸ਼ਾਹ ਬਾਰੇ ਵੀ ਉਹਨਾਂ ਨੇ ਇੱਦਾਂ ਦੀ ਟਿੱਪਣੀ ਕੀਤੀ ਹੈ। ਸੋ ਉਹਨਾਂ ਟਿੱਪਣੀਆਂ ਨੂੰ, ਵਿਵਾਦ ਨੂੰ ਲੈ ਕੇ ਇਹ ਤਾਂ ਚੁੱਭੀਆਂ ਗੱਲਾਂ ਕਿ ਵੀ ਕਿਉਂ ਬੋਲਿਆ ਮੁੱਖ ਮੰਤਰੀ ਭਗਵੰਤ ਮਾਨ ਨੇ, ਪਰ ਭਗਵੰਤ ਮਾਨ ਨੂੰ ਕਿਉਂ ਬੋਲਿਆ ਜਾ ਰਿਹਾ ਹੈ ਇਹਦੇ ਤੇ ਕੋਈ ਗੱਲ ਨਹੀਂ ਕਰਦਾ।
ਜੀ
ਆਖਰਕਾਰ ਚੁਣਿਆ ਹੋਇਆ ਨੁਮਾਇੰਦਾ ਉਹਦੇ ਬਾਰੇ ਜਾਤੀ ਤੌਰ ਤੇ ਇੱਦਾਂ ਦੇ ਐਲੀਗੇਸ਼ਨ ਜਿਹੜੇ ਨਾ ਤਾਂ ਸਾਬਤ ਹੋ ਸਕਦੇ, ਨਾ ਹੀ ਆਪਾਂ ਇੱਥੇ ਬੋਲ ਸਕਦੇ ਹਾਂ।
ਹੂੰ
ਜਦੋਂ ਤੁਸੀਂ ਇੱਕ ਚੁਣੇ ਹੋਏ ਮੁੱਖ ਮੰਤਰੀ ਨਾਲ ਇੱਦਾਂ ਦੀ ਸਰਕਾਰ ਨਾਲ ਇੱਦਾਂ ਦਾ ਵਰਤਾਰਾ ਕਰੋਗੇ, ਆਖਰ ਪੰਜਾਬੀਆਂ ਦੀ ਆਪਾਂ ਗੱਲ ਕਰਦੇ ਹਾਂ, ਪੰਜਾਬੀਆਂ ਦੇ ਨੁਮਾਇੰਦੇ ਆ। ਅੱਜ ਮੁੱਖ ਮੰਤਰੀ ਉਹ ਹੈ, ਕਿਤੇ ਲੰਬਾ ਸਮਾਂ ਪੰਜ ਸਾਲ ਮੁੱਖ ਮੰਤਰੀ ਪ੍ਰਕਾਸ਼ ਸਿੰਘ ਬਾਦਲ ਰਹੇ, ਪ੍ਰਕਾਸ਼ ਸਿੰਘ ਬਾਦਲ ਰਹੇ ਤਾਂ ਉਹਨਾਂ ਨਾਲ ਸਾਰੀਆਂ ਟਰਮਾਂ 'ਚ ਭਾਜਪਾ ਨੇ ਸਾਂਝ ਪਾ ਕੇ ਰੱਖੀ, ਇੱਦਾਂ ਹੀ ਕਾਂਗਰਸ ਦੇ ਮੁੱਖ ਮੰਤਰੀ ਰਹੇ ਆ।
ਜੀ,
ਤੇ ਜੇ ਹੁਣ ਪੰਜਾਬੀਆਂ ਨੇ ਉਹਨਾਂ ਨੂੰ ਮੌਕਾ ਦਿੱਤਾ ਹੈ, ਇਹ ਫੈਸਲਾ ਪੰਜਾਬੀਆਂ ਨੇ ਕਰਨਾ ਨਾ।
ਬਿਲਕੁਲ।
ਮੁੱਖ ਮੰਤਰੀ ਭਗਵੰਤ ਮਾਨ ਬਾਰੇ ਹਰ ਰੋਜ਼ ਦੂਜੇ ਦਿਨ ਕੋਈ ਨਾ ਕੋਈ ਮੁੱਦੇ ਤੇ ਆ ਕੇ ਕਹਿੰਦੇ ਜੀ ਅਸਤੀਫਾ ਦੇ, ਅਸਤੀਫਾ ਦੇ। ਬਾਨਵੇਂ ਵਿਧਾਇਕਾਂ ਦਾ ਚੁਣਿਆ ਹੋਇਆ ਮੁੱਖ ਮੰਤਰੀ ਹੈ, ਕਿਉਂ ਅਸਤੀਫਾ ਦੇਗਾ? ਹੁਣ ਗੁਜਰਾਤ 'ਚ ਇੱਕ ਐਡਾ ਵੱਡਾ ਚਾਲੀ ਸਾਲ ਪੁਰਾਣਾ ਪੁਲ ਡਿੱਗ ਪਿਆ, ਬਣੀਆਂ ਬਣਾਈਆਂ ਗੱਡੀਆਂ ਵੱਡੀਆਂ ਵੱਡੀਆਂ ਹੇਠਾਂ ਡਿੱਗ ਪਈਆਂ, ਪੰਦਰਾਂ ਵੀਹ ਲੋਕਾਂ ਦੀ ਮੌਤ ਹੋ ਗਈ।
ਹੂੰ
ਭਾਜਪਾ ਨੇ ਉੱਥੇ ਤੱਕ ਕਿਸੇ ਦਾ ਅਸਤੀਫਾ ਨਹੀਂ ਮੰਗਿਆ, ਨਾ ਹੀ ਛਾਪਾ ਪਾਇਆ ਵੀ ਇਹ ਪੁਲ ਕਿਹਨੇ ਬਣਾਇਆ। ਇਹੀ ਕਿਤੇ ਪੁਲ ਟੁੱਟਿਆ ਹੁੰਦਾ ਪੰਜਾਬ 'ਚ, ਇੱਦਾਂ ਦੀ ਗੱਲ ਹੁੰਦੀ ਜੇ ਨਾ ਹਾਹਾਕਾਰ ਮਚ ਜਾਂਦੀ।
ਬਿਲਕੁਲ।
ਸੋ ਵਤੀਰੇ ਨੂੰ ਲੈ ਕੇ ਜਿਸ ਕਦਰ ਭਾਜਪਾ ਤੇ ਆਪ ਆਹਮੋ ਸਾਹਮਣੇ ਹੋਇਆ, ਮੈਨੂੰ ਲੱਗਦਾ ਹੈ ਕਿ ਇਹੀ ਵਜ੍ਹਾ। ਦੂਜੀ ਮੈਂ ਗੱਲ ਜ਼ਰੂਰ ਕਹਿਣੀ ਚਾਹਾਂਗਾ ਕਿ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਗੱਲ ਕਰਦੇ ਆ, ਉਹਨਾਂ ਨੂੰ ਇਸ ਗੱਲ ਦੀ ਬਾਖੂਬੀ ਸਮਝ ਆ ਕਿ ਪੰਜਾਬੀਆਂ ਦੀ ਸਾਈਕੀ, ਪੰਜਾਬੀਆਂ ਦਾ ਸੁਭਾਅ ਕੀ ਹੈ।
ਹੂੰ
ਹੁਣ ਤਿੰਨ ਸਾਢੇ ਤਿੰਨ ਸਾਲ ਬੇਸ਼ੱਕ ਇਸ ਮਾਮਲੇ ਤੇ ਕੋਈ ਅੰਤਮ ਹੀਲਾ ਹੱਲ ਨਹੀਂ ਨਿਕਲਿਆ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦਾ ਮੁੱਦਾ ਹੈ। ਮੁੱਖ ਮੰਤਰੀ ਭਗਵੰਤ ਮਾਨ ਬਾਖੂਬੀ ਜਾਣਦੇ ਇਸ ਗੱਲ ਨੂੰ ਕਿ ਪੰਜਾਬੀਆਂ ਦੇ ਦਿਲਾਂ ਦੀ ਚੀਜ਼ ਤੇ ਟਸਕ ਹੈ ਨਿਆਂ ਤੇ ਇਨਸਾਫ ਦੇਣਾ। ਹੁਣ ਆਪਾਂ ਅੱਜ ਸੈਸ਼ਨ ਦਾ ਗੱਲ ਕਰਦੇ ਹਾਂ, ਇੱਕ ਦਿਨ ਬਾਅਦ ਸੋਮਵਾਰ ਨੂੰ ਫੇਰ ਆ ਰਿਹਾ ਸੈਸ਼ਨ।
ਬਿਲਕੁਲ।
ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਜਿਹੜੇ ਦੋਸ਼ੀਆਂ ਨੂੰ ਸਖਤ ਕਾਨੂੰਨ ਸਖਤ ਸਜ਼ਾਵਾਂ ਦਿਵਾਉਣ ਦੇ ਲਈ ਬਿੱਲ ਲਿਆਂਦਾ ਜਾ ਰਿਹਾ, ਜਿਹੜਾ ਐਕਟ ਦਾ ਰੂਪ ਬਣੇਗਾ ਜੇ ਕੇਂਦਰ ਨੂੰ ਪ੍ਰਵਾਨਗੀ ਦਿੰਦਾ ਹੈ, ਗਵਰਨਰ ਪ੍ਰਵਾਨਗੀ ਦਿੰਦਾ ਹੈ। ਇਹ ਗੱਲ। ਦੂਜੀ ਗੱਲ, ਯੁੱਧ ਨਸ਼ਿਆਂ ਵਿਰੁੱਧ ਜਦੋਂ ਆਪਾਂ ਗੱਲ ਕਰਦੇ ਤਾਂ ਅੱਜ ਵੀ ਮੀਡੀਆ 'ਚ ਵੱਡੀਆਂ ਵੱਡੀਆਂ ਕੰਪੇਨ ਚਲਾਈਆਂ ਜਾ ਰਹੀਆਂ ਕਿ ਨਸ਼ਿਆਂ ਦੇ ਖਿਲਾਫ ਲੜਾਈ। ਆਖਰ ਕਿਸੇ ਸਰਕਾਰ ਨੇ ਯੁੱਧ ਵਿੱਢਿਆ ਤਾਂ ਹੈ ਨਾ। ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਦੇ ਮੁੱਦੇ ਤੇ ਵੀ, ਜਿਹਨੂੰ ਪੰਜਾਬੀ 'ਚ ਕਹਿੰਦੇ ਗੋਂਗਲੂਆਂ ਤੇ ਮਿੱਟੀ ਨਹੀਂ ਝਾੜੀ, ਕੋਈ ਸਦਨ 'ਚ ਆ ਰਹੀ ਹੈ ਗੱਲ, ਕੋਈ ਲੁਕੀ ਛਿਪੀ ਗੱਲ ਨਹੀਂ ਹੈ, ਉੱਥੇ ਸਖਤ ਕਾਨੂੰਨ ਦੀ ਗੱਲ ਹੋ ਰਹੀ ਹੈ। ਸੋ ਮੁੱਖ ਮੰਤਰੀ ਨੇ ਦੋ ਮੁੱਦੇ ਲਿਆਂਦੇ ਆ ਤਾਂ ਪੰਜਾਬੀਆਂ ਦੀ ਸਾਈਕੀ ਨੂੰ ਸਮਝ ਹੈ। ਤੀਜਾ ਮੁੱਦਾ ਜਿਹਦਾ ਮੈਂ ਜ਼ਰੂਰ ਜ਼ਿਕਰ ਕਰਨਾ ਚਾਹਾਂਗਾ, ਕਿਉਂ ਭਾਜਪਾ ਨਾਲ ਟੱਕਰ ਰਹੇ ਹੈ, ਪ੍ਰਧਾਨ ਮੰਤਰੀ ਬਾਰੇ ਬੋਲ ਰਹੇ ਹੈ, ਗ੍ਰਹਿ ਮੰਤਰੀ ਬਾਰੇ ਬੋਲ ਰਹੇ ਹੈ। ਗ੍ਰਹਿ ਮੰਤਰੀ ਬਾਰੇ ਬੋਲਣਾ ਜਾਂ ਪ੍ਰਧਾਨ ਮੰਤਰੀ ਬਾਰੇ ਬੋਲਣਾ, ਜਿਸ ਤਰ੍ਹਾਂ ਭਾਜਪਾ ਕਹਿ ਰਿਹਾ ਕਿ ਅਪਸ਼ਬਦ ਵਰਤੇ ਆ ਉਹਨਾਂ ਨੇ, ਇਹ ਗੱਲ ਉਹਨਾਂ ਦਾ ਆਪਣਾ ਨਜ਼ਰੀਆ ਸਹੀ ਹੋ ਸਕਦਾ, ਪਰ ਮੁੱਖ ਮੰਤਰੀ ਇਹ ਵੀ ਦੇਖਦਾ ਹੈ ਜੇ ਭਾਜਪਾ ਦੀ ਕੇਂਦਰ ਦੀ ਲੀਡਰਸ਼ਿਪ, ਕੇਂਦਰ ਸਰਕਾਰ ਪੰਜਾਬੀਆਂ ਦੇ ਸੁਭਾਅ ਮੁਤਾਬਕ ਉਹਨਾਂ ਦੇ ਫੈਸਲੇ ਨਹੀਂ ਕਰੇਗੀ, ਪੰਜਾਬ ਦੀ ਸੁਣਵਾਈ ਨਹੀਂ ਹੋਏਗੀ, ਭਾਈਚਾਰੇ ਦੀ ਸੁਣਵਾਈ ਨਹੀਂ ਹੋਏਗੀ, ਕਿਸਾਨਾਂ ਦੀ ਭਾਈਚਾਰੇ ਦੀ ਸੁਣਵਾਈ ਨਹੀਂ ਹੋਏਗੀ, ਤਾਂ ਮੰਨਿਆ ਜਾਂਦਾ ਕਿ ਦਿੱਲੀ ਤੇ ਪੰਜਾਬ ਦਾ ਫਿਰ ਟਕਰਾਅ ਦੀ ਸਥਿਤੀ ਪੈਦਾ ਹੁੰਦੀ ਹੈ।
ਹੂੰ ਹੂੰ
ਤੇ ਦਿੱਲੀ ਨਾਲ ਟਕਰਾਅ ਪੈਦਾ ਹੁੰਦਾ ਹੈ ਤਾਂ ਫਿਰ ਪੰਜਾਬੀ ਜਿਹੜਾ ਹੈਗਾ ਦਿੱਲੀ ਨਾਲ ਨਹੀਂ, ਫਿਰ ਪੰਜਾਬ ਨਾਲ ਖੜਦੇ ਆ।
ਬਿਲਕੁਲ ਜੀ। ਜੀ ਜੀ।
ਤੇ ਮੈਨੂੰ ਲੱਗਦਾ ਜਦੋਂ ਮੁੱਖ ਮੰਤਰੀ ਇਹ ਬੋਲੀ ਬੋਲਿਆ, ਉਹਨੂੰ ਕੋਈ ਅਣਜਾਣ ਨਹੀਂ ਹੈ। ਜਿੱਦਾਂ ਮੈਂ ਕਿਹਾ ਕਿ ਬਾਨਵੇਂ ਵਿਧਾਇਕਾਂ ਦਾ ਮੁੱਖ ਮੰਤਰੀ ਹੈ ਜੋ ਕੇਂਦਰ ਦੇ ਖਿਲਾਫ ਬੋਲਦਾ, ਉਹਨੂੰ ਸਮਝ ਹੈ ਜੇ ਮੈਂ ਗੱਲ ਕਰਾਂਗਾ ਤਾਂ ਪੰਜਾਬੀਆਂ ਦਾ ਮਨ ਜਿੱਤਾਂਗਾ। ਹੁਣ ਦੂਜੇ ਪਾਸੇ ਆਪਾਂ ਭਾਜਪਾ ਦੀ ਗੱਲ ਜ਼ਰੂਰ ਕਰਾਂਗੇ ਕਿ ਭਾਜਪਾ ਦਾ ਸੁਭਾਅ ਨਹੀਂ ਕਿਸੇ ਦਾ ਕਿ ਪ੍ਰਧਾਨ ਮੰਤਰੀ ਬਾਰੇ, ਗ੍ਰਹਿ ਮੰਤਰੀ ਬਾਰੇ ਇੱਦਾਂ ਦੀਆਂ ਟਿੱਪਣੀਆਂ ਸੁਣੀਆਂ ਜਾਣ, ਉਹ ਵੀ ਕਿਸੇ ਸੂਬੇ ਦੇ ਮੁੱਖ ਮੰਤਰੀ ਵੱਲੋਂ।
ਜੀ ਜੀ।
ਤਾਂ ਅੱਜ ਵੱਡੀ ਪੱਧਰ ਤੇ ਉਹਨਾਂ ਦਾ ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ ਪ੍ਰੋਟੈਸਟ ਕੀਤੇ ਜਾ ਰਿਹਾ ਹੈ, ਰੋਸ ਪ੍ਰਗਟਾਵੇ ਕੀਤੇ ਜਾ ਰਹੇ ਹੈ। ਉਹਨਾਂ ਵੱਲੋਂ ਕਿਹਾ ਜਾ ਰਿਹਾ ਹੈ ਕਿ ਇਹ ਮਰਿਆਦਾ ਨਹੀਂ ਕਿਸੇ ਮੁੱਖ ਮੰਤਰੀ ਦੀ ਇੱਦਾਂ ਦੇ ਸ਼ਬਦ ਵਰਤਣੇ, ਇੱਦਾਂ ਜੋ ਪ੍ਰਧਾਨ ਮੰਤਰੀ ਤੇ ਗ੍ਰਹਿ ਮੰਤਰੀ ਬਾਰੇ ਕਹੀਆਂ ਗਈਆਂ।
ਜੀ ਜੀ।
ਪਰ ਇਹਦਾ ਜਵਾਬ ਦੋ ਪੱਧਰਾਂ 'ਤੇ ਦਿੱਤਾ ਜਾ ਰਿਹਾ ਹੈ।
ਜੀ।
ਇੱਕ ਤਾਂ ਜਿੱਦਾਂ ਤੁਸੀਂ ਕਿਹਾ ਕਿ ਜ਼ੁਬਾਨੀ ਜਾਂ ਮੀਡੀਆ 'ਚ ਇੱਕ ਦੂਜੇ ਨਾਲ ਟਕਰਾਅ, ਜ਼ਮੀਨਾਂ ਤੇ ਉਤਰ ਕੇ ਵੀ ਟਕਰਾਅ ਦੀ ਸਥਿਤੀ ਬਣੀ। ਜਿੱਥੇ ਭਾਜਪਾ ਪ੍ਰੋਟੈਸਟ ਕਰ ਰਹੀ ਹੈ, ਉੱਥੇ ਹੀ ਅੱਜ ਜਿਹੜਾ ਹੈਗਾ ਸ਼ਾਮ ਨੂੰ ਇਹਨਾਂ ਵੱਲੋਂ ਵੀ ਪ੍ਰੋਟੈਸਟ ਕੀਤਾ ਗਿਆ।
ਆਪ ਵੱਲੋਂ ਵੀ।
ਜੀ
ਆਪ ਵੀ ਜਿਹੜਾ ਹੈਗਾ ਕਹਿ ਰਿਹਾ, ਲਗਾਤਾਰ ਇਹ ਗੱਲ ਕਹਿ ਰਿਹਾ ਕਿ ਜੇ ਲਾਰੈਂਸ ਬਿਸ਼ਨੋਈ ਗੁਜਰਾਤ ਦੀ ਜੇਲ੍ਹ 'ਚ ਬੈਠ ਕੇ ਕਹਿੰਦੇ ਪੰਜਾਬ 'ਚ ਫਿਰੌਤੀਆਂ ਦਵਾਉਂਦਾ, ਪੰਜਾਬ 'ਚ ਕਤਲ ਕਰਾਉਂਦਾ, ਗੁਜਰਾਤ 'ਚ ਕਿਉਂ ਨਹੀਂ ਹੁੰਦੇ?
ਹੂੰ
ਇਹ ਹੋਰ ਕਿਸੇ ਨੇ ਨਹੀਂ ਕਿਹਾ, ਵਿੱਤ ਮੰਤਰੀ ਪਾਲ ਚੀਮਾ ਨੇ ਬੋਲੀ ਇਹ ਗੱਲ।
ਜੀ
ਸੋ ਉਹ ਜੀ ਸਥਿਤੀ ਉੱਭਰ ਰਹੀ ਹੈ ਭਾਜਪਾ ਦੀ ਤੇ ਆਪ ਦੀ ਟਕਰਾਅ ਦੀ। ਆਉਣ ਵਾਲੇ ਦਿਨਾਂ 'ਚ ਲੱਗਦਾ ਹੈ ਕਿ ਜਿਵੇਂ ਜਿਵੇਂ ਪੰਜਾਬ ਵਿਧਾਨ ਸਭਾ ਦੀਆਂ ਇਲੈਕਸ਼ਨ ਨੇੜੇ ਆਉਂਦੀਆਂ ਜਾਣਗੀਆਂ, ਇਹ ਟਕਰਾਅ ਹੋਰ ਤਿੱਖਾ ਹੁੰਦਾ ਜਾ ਰਿਹਾ। ਇਹ ਜ਼ਰੂਰ ਹੈ ਕਿ ਸਥਿਤੀ ਪਹਿਲਾਂ ਨਾਲੋਂ ਪੰਜਾਬ 'ਚ ਮਜ਼ਬੂਤ ਹੁੰਦੀ ਵੀ ਨਜ਼ਰ ਆ ਰਹੀ ਹੈ।
ਜੀ ਜੀ
ਜੀ
ਜੀ ਸਿੱਧ ਸਾਹਿਬ, ਤੁਸੀਂ ਜ਼ਿਕਰ ਕੀਤਾ ਕਿ ਦੋ ਹਜ਼ਾਰ ਸਤਾਈ ਦੀਆਂ ਚੋਣਾਂ ਦੀ ਸਥਿਤੀ ਹੌਲੀ-ਹੌਲੀ ਕਲੀਅਰ ਹੋਣੀ ਸ਼ੁਰੂ ਹੋ ਗਈ ਹੈ, ਬੜੀਆਂ ਚੀਜ਼ਾਂ ਨੇ ਜਿਹੜੀਆਂ ਸਾਹਮਣੇ ਆ ਰਹੀਆਂ ਨੇ ਤੇ ਆਉਣਗੀਆਂ ਵੀ। ਪਰ ਅਜਿਹੇ ਦੇ ਵਿੱਚ ਗੱਲ ਭਾਜਪਾ ਦੀ ਕਰੀਏ, ਇੱਕ ਪਾਸੇ ਭਾਜਪਾ ਦੇ suniljakhar ਨੇ, ਉਹਨਾਂ ਦੀ ਸਮਝ ਨਹੀਂ ਆਉਂਦੀ, ਕਦੇ ਲੱਗਦਾ ਪਾਰਟੀ ਦੇ ਨਾਲ ਨਾਰਾਜ਼ ਨੇ ਤੇ ਕਦੇ ਲੱਗਦਾ ਕਿ ਪਾਰਟੀ ਦੇ ਨਾਲ ਨੇ, ਕਿਉਂਕਿ ਅਸਤੀਫਾ ਵੀ ਦਿੱਤਾ, ਮਨਜ਼ੂਰ ਵੀ ਨਹੀਂ ਹੋਇਆ, ਅੰਦਰ ਖਾਤੇ ਗੱਲਬਾਤ ਵੀ ਹੋਈ, ਉਸ ਤੋਂ ਬਾਅਦ ਮੀਟਿੰਗਾਂ ਦੇ ਵਿੱਚ ਕਿਤੇ ਸ਼ਾਮਿਲ ਹੋਏ, ਕਿਤੇ ਨਹੀਂ ਹੋਏ, ਹੁਣ ਕਾਰਜਕਾਰੀ ਪ੍ਰਧਾਨ ਵੀ ਉਹਨਾਂ ਦੇ ਨਾਲ ਚੁਣੇ ਗਏ। ਸੋ ਅਜਿਹੇ ਦੇ ਵਿੱਚ ਭਾਜਪਾ ਦੀ ਤੁਸੀਂ ਕਿਵੇਂ ਦੇਖਦੇ ਹੋ, ਕੀ ਸਥਿਤੀ ਹੈ ਇਸ ਸਮੇਂ ਸੂਬੇ ਦੇ ਵਿੱਚ? ਦੂਜੇ ਪਾਸੇ ਗੱਲ ਪ੍ਰਧਾਨਗੀ ਦੀ ਜੇ ਕਰੀਏ ਤਾਂ ਪ੍ਰਧਾਨ ਤਾਂ ਕੌਮੀ ਪੱਧਰ ਤੇ ਵੀ ਭਾਜਪਾ ਨੂੰ ਨਵਾਂ ਮਿਲਣ ਜਾ ਰਿਹਾ ਹੈ, ਜਿਸ ਨੂੰ ਲੈ ਕੇ ਕਈ ਤਰ੍ਹਾਂ ਦੀਆਂ ਚਰਚਾਵਾਂ ਨੇ।
ਜੀ ਬਿਲਕੁਲ, ਆਪਾਂ ਪਹਿਲਾਂ ਪੰਜਾਬ ਦੀ ਗੱਲ ਕਰ ਲੈਂਦੇ ਹਾਂ। ਪੰਜਾਬ ਦੇਖੋ, ਅਸ਼ਵਨੀ ਸ਼ਰਮਾ ਜਿਹੜਾ ਪੰਜਾਬ ਭਾਜਪਾ ਦੇ ਨਵੇਂ ਕੁਝ ਦਿਨ ਪਹਿਲਾਂ ਹੀ ਕਾਰਜਕਾਰੀ ਪ੍ਰਧਾਨ ਕਾਰਜਕਾਰੀ ਪ੍ਰਧਾਨ ਇਸ ਕਰਕੇ ਲਾਇਆ ਗਿਆ ਕਿਉਂਕਿ suniljakhar ਨੂੰ ਰਸਮੀ ਤੌਰ ਤੇ ਅਜੇ ਵਿਦਾਇਗੀ ਨਹੀਂ ਦਿੱਤੀ ਗਈ ਪ੍ਰਧਾਨਗੀ ਦੇ ਅਹੁਦੇ ਤੋਂ।
ਹੂੰ
ਪਰ ਆਪਾਂ ਜਾਣਦੇ ਹਾਂ ਪਿਛਲੇ ਕਾਫੀ ਲੰਬੇ ਸਮੇਂ ਤੋਂ ਉਹਨਾਂ ਨੇ ਕੋਈ ਵੀ ਵੱਡੀ ਰਾਜਸੀ ਸਰਗਰਮੀ ਜਿਹੜੀ ਭਾਜਪਾ ਨਾਲ ਜੁੜੀ ਹੋਵੇ, ਸਿਵਾਏ ਮੀਡੀਆ 'ਚ ਆਪਣੇ ਵਰਗੇ ਦੋਸਤਾਂ ਅੱਗੇ ਬਿਆਨਬਾਜ਼ੀ ਕਰਨ ਤੋਂ ਇਲਾਵਾ suniljakhar ਉਹਨਾਂ ਨੇ ਹੋਰ ਕੋਈ ਸਰਗਰਮੀ ਨਹੀਂ ਦਿਖਾਈ।
ਬਿਲਕੁਲ।
ਹੁਣ ਜਿੱਥੋਂ ਤੱਕ ਸਵਾਲ ਹੈ ਅਸ਼ਵਨੀ ਸ਼ਰਮਾ ਦਾ, ਅਸ਼ਵਨੀ ਸ਼ਰਮਾ ਟਕਸਾਲੀ ਭਾਜਪਾਈ ਆਗੂ ਹੈ, ਜ਼ਮੀਨੀ ਹਕੀਕਤਾਂ ਨਾਲ ਜੁੜੇ ਹੋਏ ਹੈ, ਪਹਿਲਾਂ ਵੀ ਵਿਧਾਇਕ ਰਹਿ ਚੁੱਕਿਆ, ਹੁਣ ਵੀ ਸਦਨ 'ਚ ਵਿਧਾਇਕ ਹੈ। ਔਰ ਇਹਦੇ ਨਾਲ ਭਾਜਪਾ ਨੇ ਇੱਕ ਸੁਨੇਹਾ ਦੇਣ ਦੀ ਕੋਸ਼ਿਸ਼ ਕੀਤੀ ਹੈ ਕਿ ਪੰਜਾਬ ਦੇ ਜਿਹੜੇ ਟਕਸਾਲੀ ਭਾਜਪਾਈ ਹੈ, ਜਿਹੜੇ ਲੰਬੇ ਸਮੇਂ ਤੋਂ ਭਾਜਪਾ ਨਾਲ ਕੰਮ ਕਰਦੇ ਆ ਰਹੇ ਹੈ, ਉਹਨਾਂ ਨੂੰ ਇੱਕ ਨੇਤਾ ਦਿੱਤਾ ਗਿਆ ਜਿਹੜਾ ਉਹਨਾਂ ਦੀ ਨਬਜ਼ ਤੇ ਹੱਥ ਰੱਖਣਾ ਜਾਣਦਾ ਹੈ, ਜਿਹੜਾ ਉਹਨਾਂ ਦੀ ਆਪਣੀ ਇੱਕ ਪਹਿਚਾਣ ਹੈ। ਇਹ ਠੀਕ ਹੈ ਕਿ ਪਿਛਲੇ ਲੰਬੇ ਸਮੇਂ 'ਚ ਆਪਾਂ ਹੁਣ ਦੌਰ ਦੀ ਗੱਲ ਕਰਦੇ ਹਾਂ ਤਾਂ ਭਾਜਪਾ ਦੇ ਅੰਦਰ ਬਹੁਤ ਸਾਰੇ ਦੂਜੀਆਂ ਪਾਰਟੀਆਂ 'ਚੋਂ ਵੀ ਆਗੂ ਆਏ, akalidal 'ਚੋਂ ਆਏ, suniljakhar ਦਾ ਆਪਾਂ ਜ਼ਿਕਰ ਕਰ ਰਹੇ ਹਾਂ, congress 'ਚੋਂ ਆਏ, ਹੋਰ ਕਈ congress 'ਚੋਂ ਆਏ। ਦੂਜੀਆਂ ਪਾਰਟੀਆਂ 'ਚੋਂ ਜਿਹੜੇ congress ਜਾਂ akalidal 'ਚੋਂ ਭਾਜਪਾ 'ਚ ਗਏ, ਉਹਨਾਂ ਨਾਲ ਕਿਧਰੇ ਜਾ ਕੇ ਥੋੜ੍ਹਾ ਜਿਹਾ ਟਕਰਾਅ ਜਾਂ ਕੁੜੱਤਣ ਵੀ ਲੀਡਰਸ਼ਿਪ ਦੇ ਵਿੱਚ ਪੈਦਾ ਹੋਈ। ਕਿਧਰੇ ਜਿਹੜੇ ਪੁਰਾਣੇ ਟਕਸਾਲੀ ਆਗੂ ਸੀ ਉਹਨਾਂ 'ਚ ਥੋੜ੍ਹਾ ਜਿਹਾ ਇਹ ਵੀ ਲੱਗਿਆ ਕਿ ਵੀ ਸਾਡੀ ਥਾਂ 'ਤੇ ਨਵੇਂ ਜਿਹੜੇ ਹੈਗੇ ਆ ਆ ਕੇ ਆਗੂ ਆਪਣੀ ਜਗ੍ਹਾ ਲੈ ਰਹੇ, ਅਸੀਂ ਲੰਬੇ ਸਮੇਂ ਤੋਂ ਸੇਵਾ ਕਰ ਰਹੇ ਹਾਂ ਪਾਰਟੀ ਦੀ। ਅਸ਼ਵਨੀ ਸ਼ਰਮਾ ਦੇ ਆਉਣ ਨਾਲ ਇੱਕ ਗੱਲ ਸੁਨੇਹਾ ਗਿਆ ਸਮੁੱਚੀ ਭਾਜਪਾ 'ਚ ਕਿ ਜਿਹੜੇ ਲੰਬੇ ਸਮੇਂ ਤੋਂ ਕੰਮ ਕਰਦੇ ਆ ਰਹੇ ਆ, ਅਸੀਂ ਉਹਨਾਂ ਦੀ ਕਦਰ ਕਰਨੀ ਜਾਣਦੇ ਹਾਂ ਔਰ ਉਹ ਜਿਹੜਾ ਅਸ਼ਵਨੀ ਸ਼ਰਮਾ ਹੈਗਾ ਸਾਰਿਆਂ ਨਾਲ ਲੈ ਕੇ ਚੱਲਣਗੇ। ਇੱਕ ਤਾਂ ਸਤਾਈ ਦੀਆਂ ਚੋਣਾਂ ਦਾ ਜਦੋਂ ਤੁਸੀਂ ਜ਼ਿਕਰ ਕੀਤਾ ਹੈ, ਭਾਜਪਾ ਕੋਸ਼ਿਸ਼ ਕਰ ਰਹੀ ਹੈ ਕਿ ਅਸ਼ਵਨੀ ਸ਼ਰਮਾ ਨੂੰ ਲਿਆ ਕੇ ਸਥਿਤੀ ਮਜ਼ਬੂਤ ਕੀਤੀ ਜਾਵੇ। ਦੂਜਾ, ਇਹਦੇ ਬਾਰੇ ਕੋਈ ਦੋ ਰਾਏ ਨਹੀਂ ਕਿ ਪਿਛਲੇ ਸਮੇਂ 'ਚ ਭਾਜਪਾ ਨੇ ਆਪਣਾ ਅਕਸ ਪੰਜਾਬ 'ਚ ਮਜ਼ਬੂਤ ਕੀਤਾ।
ਆਪਾਂ ਲੁਧਿਆਣਾ ਚੋਣਾਂ ਦੀ ਗੱਲ ਕਰ ਲਈਏ, ਦੇਖੋ ਉੱਥੇ ਬੜੀ ਇੱਕ ਕਾਂਟੇ ਦੀ ਟੱਕਰ ਸੀ, ਠੀਕ ਆ, ਆਪ ਦਾ ਉਮੀਦਵਾਰ ਜਿੱਤ ਗਿਆ, congress ਵੀ ਮਤਲਬ ਬੜੀ ਮੁਸ਼ਕਲ ਨਾਲ ਲਟਕਦੀ ਲਟਕਦੀ ਜਿਹੜੀ ਕਿ ਦੂਜੇ ਨੰਬਰ ਤੇ ਆਈ ਗਈ। ਇਸ ਤਰ੍ਹਾਂ ਹੀ ਭਾਜਪਾ ਵੀ ਥੋੜ੍ਹੇ ਜਿਹੇ ਹੋਰ ਫਰਕ ਨਾਲ ਤੀਜੇ ਨੰਬਰ ਤੇ। ਹੁਣ akalidal ਜਿਹੜਾ ਪੰਜ ਵਾਰੀ ਮੁੱਖ ਮੰਤਰੀ ਆਪਾਂ ਜ਼ਿਕਰ ਕਰਦੇ ਰਹਿੰਦੇ ਹਾਂ ਅਕਸਰ, ਉਹ ਚੌਥੇ ਨੰਬਰ ਤੇ, ਚੌਥੇ ਨੰਬਰ ਤੇ ਵੀ ਕਈ ਵਾਰੀ ਆਦਮੀ ਇੰਨਾ ਦੂਰ ਚਲਿਆ ਜਾਂਦਾ ਹੈ ਕਿ ਚੌਥੇ ਨੰਬਰ ਤੇ ਹੁੰਦਾ ਨਜ਼ਰ ਹੀ ਨਹੀਂ ਆਉਂਦਾ ਹੈ ਕਿੱਥੇ ਹੈ। ਇੱਦਾਂ ਜੇ ਬਾਕੀ ਕੋਈ ਜ਼ਿਮਨੀ ਚੋਣਾਂ ਦੀ ਗੱਲ ਕਰੀਏ, ਉੱਥੇ ਵੀ ਭਾਜਪਾ ਨੇ ਤਕੜੇ ਹੋ ਕੇ ਇਲੈਕਸ਼ਨ ਲੜੀ ਹੈ। ਔਰ ਜਿਸ ਤਰ੍ਹਾਂ akalidal ਦੇ ਅੰਦਰ ਵੀ ਇਸ ਵੇਲੇ ਫੁੱਟ ਪਈ ਹੋਈ ਹੈ, ਇੱਕ ਪੰਜ ਮੈਂਬਰੀ ਕਮੇਟੀ ਹੈ, ਇੱਕ ਦੀ ਕੋਈ ਸੁਖਬੀਰ ਹੋਣੀ ਕਰ ਰਹੇ ਹੈ। ਕੀ akalidal ਇੱਕ ਪਲੇਟਫਾਰਮ ਤੇ ਆ ਕੇ ਗੱਲ ਕਰੇਗਾ ਜਾਂ ਇੱਦਾਂ ਹੀ ਬਿਖਰੇਵਾਂ ਰਹੇਗਾ? ਇਹੋ ਜਿਹੀ ਸਥਿਤੀ 'ਚ ਭਾਜਪਾ ਲਈ ਵੀ ਦੁਵਿਧਾ ਕਿ ਕਿਹੜੇ ਦਲ ਨਾਲ ਸਮਝੌਤਾ ਕੀਤਾ ਜਾਏ। ਇਸ ਕਰਕੇ ਭਾਜਪਾ ਪੰਜਾਬ 'ਚ ਆਪਣੇ ਆਪ ਨੂੰ ਵੀ ਮਜ਼ਬੂਤ ਕਰ ਰਹੀ ਹੈ। ਸਤਾਈ ਦੀਆਂ ਚੋਣਾਂ ਦੇ ਮੱਦੇਨਜ਼ਰ ਭਾਜਪਾ ਨੇ ਉਸ ਚੁਣੌਤੀ ਨੂੰ ਕਬੂਲਿਆ। ਰਵਨੀਤ ਬਿੱਟੂ ਹੋਣ, suniljakhar ਹੋਣ, ਅਸ਼ਵਨੀ ਸ਼ਰਮਾ ਹੋਵੇ, ਦੂਜੇ ਭਾਜਪਾ ਦੇ ਆਗੂ ਹੋਣ, ਉਹ ਲਗਾਤਾਰ ਪਾਰਟੀ ਨੂੰ ਧਰਾਤਲ ਤੇ ਮਜ਼ਬੂਤ ਕਰਨ 'ਚ ਲੱਗੇ ਹੋਏ ਹੈ। ਜੀ ਇੱਕ ਗੱਲ ਜਿਹੜੀ ਆਪਾਂ ਮੁੱਦੇ ਤੇ ਜ਼ਰੂਰ ਆਪਾਂ ਅਗਲਾ ਸਵਾਲ ਲੈਣ ਤੋਂ ਪਹਿਲਾਂ ਕੌਮੀ ਪੱਧਰ ਦੀ ਗੱਲ ਕਰ ਲਈ।
ਜੀ ਸਿੱਧੂ ਸਾਹਿਬ,
ਆਪਣੇ ਗੁਆਂਢੀ ਜਿਹੜੇ ਮੁੱਖ ਮੰਤਰੀ ਰਹੇ ਹਰਿਆਣਾ ਦੇ ਮਨੋਹਰ ਲਾਲ ਖੱਟਰ, ਇਸ ਵੇਲੇ ਉਹ ਜਿਹੜਾ ਹੈਗਾ, ਜੇ ਆਪਾਂ ਕੌਮੀ ਪੱਧਰ ਤੇ ਭਾਜਪਾ ਦੀ ਗੱਲ ਕਰਦੇ ਹਾਂ ਕੌਣ ਹੋਏਗਾ ਪ੍ਰਧਾਨ, ਤਾਂ ਉਹ ਰੇਸ 'ਚ ਕਿਹਾ ਜਾ ਰਿਹਾ ਕਿ ਸਭ ਤੋਂ ਅੱਗੇ ਹੈ, ਉਹਨਾਂ ਦਾ ਨੰਬਰ ਲੱਗ ਸਕਦਾ ਹੈ।
ਹੂੰ ਜੀ
ਸੋ ਆਪਣੇ ਗੁਆਂਢੀ ਬਣਨ ਜਾ ਰਹੇ ਭਾਜਪਾ ਦੇ ਪ੍ਰਧਾਨ, ਜੇ ਗੁਆਂਢੀ ਖੱਟਰ ਸਾਹਿਬ ਬਣ ਜਾਣਗੇ ਤਾਂ ਲੱਗਦਾ ਪੰਜਾਬ ਵੱਲ ਹੋਰ ਵੀ ਧਿਆਨ ਦੇਣਗੇ। ਇਹ ਗੱਲ ਜ਼ਰੂਰ ਮੈਂ ਕਿਉਂਕਿ ਭਾਜਪਾ ਦੀ ਗੱਲ ਹੈ ਦਰਸ਼ਕਾਂ ਨਾਲ ਸਾਂਝ ਕਰਨੀ ਚਾਹਾਂਗਾ। ਦੋ ਦਿਨ ਪਹਿਲਾਂ ਆਰ ਐਸ ਮੁਖੀ ਮੋਹਨ ਭਾਗਵਤ, ਉਹਨਾਂ ਨੇ ਇੱਕ ਬੜਾ ਦਿਲਚਸਪ ਬਿਆਨ ਦਿੱਤਾ ਕਿ ਪਝੱਤਰ ਸਾਲ ਤੋਂ ਉੱਪਰ ਜਿਹੜਾ ਹੈਗਾ ਲੀਡਰਸ਼ਿਪ ਤੋਂ ਪਾਸੇ ਹੋ ਜਾਣਾ ਚਾਹੀਦਾ।
ਬਿਲਕੁਲ
ਕਹਿੰਦੇ ਜਦੋਂ ਤੁਹਾਨੂੰ ਸਰੋਪੇ ਦਿੱਤੇ ਜਾਣ, ਸਨਮਾਨ ਕੀਤਾ ਜਾਏ ਪਝੱਤਰ ਸਾਲ ਤੋਂ ਉੱਪਰ, ਤਾਂ ਸਮਝਿਆ ਜਾਵੇ ਕਿ ਤੁਸੀਂ ਬਜ਼ੁਰਗ ਹੋ ਗਏ ਹੋ, ਬੁੱਢੇ ਹੋ ਗਏ ਹੋ, ਘਰੇ ਬੈਠ ਜਾਣਾ ਚਾਹੀਦਾ, ਹਟ ਜਾਣਾ ਚਾਹੀਦਾ।
ਜੀ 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 ਹੂੰ
ਸੋ ਬੜੀ ਦਿਲਚਸਪ ਉਹਨਾਂ ਦੀ ਟਿੱਪਣੀ ਹੈ। ਹੁਣ ਪ੍ਰਧਾਨ ਮੰਤਰੀ ਜਿਨ੍ਹਾਂ ਬਾਰੇ ਕਦੇ ਕਿਹਾ ਜਾਂਦਾ ਸੀ ਕਿ ਜੀ ਇਹ ਤਾਂ ਜਵਾਨ ਹੈ, ਹੁਣ ਪਝੱਤਰ ਸਾਲ ਦੇ ਹੋ ਗਏ ਆ ਉਹ, ਤਾਂ ਪਝੱਤਰ ਸਾਲ ਦੇ ਹੋਣ ਦੇ ਸਵਾਲ ਸਿੱਧੇ ਤੌਰ ਤੇ ਉਹਨਾਂ ਤੇ ਵੀ ਉੱਠਦਾ ਹੈ। ਐਸੇ ਸਾਲ ਹੀ ਪਝੱਤਰ ਸਾਲ ਉਹ ਮੁਕੰਮਲ ਕਰ ਰਿਹਾ। ਇਕੱਲਾ ਇਹ ਨਹੀਂ, ਮੋਹਨ ਭਾਗਵਤ ਵੀ ਇਸੇ ਸਾਲ ਹੀ ਆਪਣਾ ਆਰ ਐਸ ਐਸ ਦੇ ਮੁਖੀ ਦੇ ਤੌਰ ਤੇ ਪਝੱਤਰ ਸਾਲ ਮੁਕੰਮਲ ਕਰ ਰਿਹਾ। ਜਿਹੜਾ ਸੁਨੇਹਾ ਦਿੱਤਾ ਆਰ ਐਸ ਐਸ ਮੁਖੀ ਨੇ, ਲੱਗਦਾ ਕਿ ਉਹ ਤਾਂ ਪਝੱਤਰ ਸਾਲ ਤੋਂ ਬਾਅਦ ਅਲਵਿਦਾ ਕਹਿ ਦੇਣਗੇ ਮੁਖੀ ਦੇ ਅਹੁਦੇ ਤੋਂ, ਸੇਵਾਵਾਂ ਤਾਂ ਠੀਕ ਹੈ ਨਿਭਾਉਂਦੇ ਰਹਿਣਗੇ। ਕੀ ਜਿਹੜਾ ਹੈਗਾ ਪ੍ਰਧਾਨ ਮੰਤਰੀ ਵੀ ਅਲਵਿਦਾ ਆਖਣਗੇ? ਪਰ ਆਪਾਂ ਇਹਦੇ ਬਾਰੇ ਅੱਗੇ ਗੱਲ ਕਰਨ ਤੋਂ ਪਹਿਲਾਂ ਇੱਕ ਜਵਾਬ ਮੈਂ ਜ਼ਰੂਰ ਦਰਸ਼ਕਾਂ ਨਾਲ ਸਾਂਝਾ ਕਰਨਾ ਚਾਹਾਂਗਾ। ਕਾਫੀ ਸਮਾਂ ਪਹਿਲਾਂ ਕੇਂਦਰੀ ਗ੍ਰਹਿ ਮੰਤਰੀ ਜਿਹੜੇ ਸ਼ਕਤੀਸ਼ਾਲੀ ਆਗੂ ਅਮਿਤ ਸ਼ਾਹ, ਉਹਨਾਂ ਨੇ ਸਾਰੀਆਂ ਗੱਲਾਂ ਨੂੰ ਦਰਕਨਾਰ ਕੀਤਾ ਪਿਛਲੀਆਂ ਨੂੰ ਕਿ ਪ੍ਰਧਾਨ ਮੰਤਰੀ ਨਰਿੰਦਰ modi ਦੇ ਹਟਣ ਦਾ ਸਵਾਲ ਹੀ ਨਹੀਂ ਪੈਦਾ ਹੁੰਦਾ। ਕਹਿੰਦੇ ਜਿਹੜੀਆਂ ਉਨੱਤੀ ਦੀਆਂ ਪਾਰਲੀਮੈਂਟ ਦੀਆਂ ਇਲੈਕਸ਼ਨ ਆ ਰਹੀਆਂ, ਉਹ ਵੀ ਪ੍ਰਧਾਨ ਮੰਤਰੀ ਨਰਿੰਦਰ modi ਦੀ ਅਗਵਾਈ ਹੇਠ ਹੀ ਲੜੀਆਂ ਜਾਣਗੀਆਂ। ਸੋ ਦੇਖਿਆ ਜਾਏਗਾ ਭਾਜਪਾ ਤੇ ਆਰਐਸਐਸ ਕੀ ਫੈਸਲਾ ਕਰਦੀ ਹੈ, ਪਰ ਸਥਿਤੀ ਦਿਲਚਸਪ ਬਣੀ ਵੀ ਹੈ।
ਜੀ
ਜੀ
ਜੀ ਸਿੱਧੂ ਸਾਹਿਬ, ਅੱਗੇ ਗੱਲ ਅਹਿਮਦਾਬਾਦ ਜਹਾਜ਼ ਹਾਦਸੇ ਦੀ ਕਰਾਂਗੇ। ਬਿਨਾਂ ਸ਼ੱਕ ਹਾਲੇ ਤੱਕ ਮੈਨੂੰ ਨਹੀਂ ਲੱਗਦਾ ਕਿ ਕਿਸੇ ਨੂੰ ਵੀ ਉਹ ਜਹਾਜ਼ ਹਾਦਸਾ ਭੁੱਲਿਆ ਹੋਣਾ, ਜਿਸ ਵਿੱਚ ਕੁੱਲ ਦੋ ਸੌ ਸੱਤਰ ਲੋਕਾਂ ਦੀ ਜਾਨ ਗਈ ਸੀ, ਜਿਸ ਵਿੱਚ ਕੁਝ ਜਿਹੜੇ ਯਾਤਰੀ ਸਨ ਤੇ ਕੁਝ ਕਰੂ ਮੈਂਬਰ, ਉਸ ਤੋਂ ਇਲਾਵਾ ਜਿਹੜੇ ਹੋਸਟਲ ਦੇ ਵਿੱਚ ਮੌਜੂਦ ਲੋਕ ਸਨ। ਪਰ ਇਸ ਦੀ ਪਹਿਲੀ ਜਿਹੜੀ ਕਹਿ ਲਓ ਕਿ ਇੱਕ ਜਾਂਚ ਰਿਪੋਰਟ ਆ, ਉਹ ਸਾਹਮਣੇ ਆ ਚੁੱਕੀ ਹੈ, ਜਨਤਕ ਹੋ ਚੁੱਕੀ ਹੈ। ਜਾਂਚ ਰਿਪੋਰਟ ਦੇ ਵਿੱਚ ਵੀ ਕਾਫੀ ਕੁਝ ਸਾਹਮਣੇ ਆਇਆ ਹੈਗਾ। ਕਹਿੰਦੇ ਦੋ ਪਾਇਲਟਾਂ ਦੀ ਆਪਸ ਦੇ ਵਿੱਚ ਗੱਲਬਾਤ ਵੀ ਹੋਈ ਹੈ ਕ੍ਰੈਸ਼ ਹੋਣ ਤੋਂ ਪਹਿਲਾਂ। ਇਸ ਬਾਬਤ ਜ਼ਰੂਰ ਗੱਲਬਾਤ ਕਰਾਂਗੇ ਜੀ।
ਦੇਖੋ, ਇਹਦੇ ਬਾਰੇ ਤਾਂ ਕੋਈ ਦੋ ਰਾਏ ਨਹੀਂ ਕਿ ਬੜਾ ਮੰਦਭਾਗਾ ਹਾਦਸਾ। ਜਦੋਂ ਆਪਾਂ ਗੱਲ ਕਰਦੇ ਹਾਂ, ਗੱਲ ਖੈਰ ਕਰਨੀ ਪੈਂਦੀ ਹੈ ਬੀਇੰਗ ਜਰਨਲਿਸਟ, ਪਰ ਸਾਰਿਆਂ ਦੇ ਮਨ 'ਚ ਬੜੀ ਚੀਜ਼ ਤੇ ਟਸਕ ਹੁੰਦੀ ਹੈ ਜਦੋਂ ਆਪਾਂ ਐਡੇ ਵੱਡੇ ਹਾਦਸੇ ਦੀ ਗੱਲ ਕਰਦੇ ਹਾਂ।
ਹੂੰ
ਦੋ ਸੌ ਸੱਤਰ ਸਵਾਰੀਆਂ ਕਿਸ ਕਦਰ ਜਿਹੜਾ ਅੱਗ ਦੇ ਗੋਲੇ 'ਚ ਲਪੇਟੀਆਂ ਗਈਆਂ, ਆਪਾਂ ਸਾਰਿਆਂ ਨੇ ਦੇਖਿਆ ਕਿਸ ਤਰ੍ਹਾਂ ਉਹਨਾਂ ਦੇ ਵਾਰਸ, ਉਹਨਾਂ ਦੇ ਬੱਚੇ, ਕਿਸੇ ਦਾ ਬਾਪ, ਕਿਸੇ ਦੀ ਬੇਟੀ, ਕਿਸੇ ਦਾ ਬੇਟਾ ਰੁਲਦੇ ਨਜ਼ਰ ਆ ਰਹੇ ਏਅਰਪੋਰਟ ਤੇ।
ਬਿਲਕੁਲ
ਆਪਾਂ ਨੂੰ ਉਹ ਸਾਰਾ ਕੁਝ ਦਿਖਾਂ ਤਾਂ ਆਪਾਂ ਦੇਖਿਆ। ਹੁਣ ਉਹਦੀ ਜਿਹੜੀ ਪਹਿਲੀ ਰਿਪੋਰਟ ਆਈ ਹੈ, ਜਿੱਦਾਂ ਤੁਸੀਂ ਜ਼ਿਕਰ ਕੀਤਾ, ਪੰਦਰਾਂ ਸਫ਼ਿਆਂ ਦੀ ਰਿਪੋਰਟ 'ਚ ਕਾਫੀ ਕੁਝ ਆਪਾਂ ਦਰਸ਼ਕਾਂ ਨਾਲ ਜਿਹੜੀ ਇੱਕ ਅਹਿਮ ਗੱਲ ਦੀ ਸਾਂਝ ਜ਼ਰੂਰ ਕਰਨੀ ਚਾਹਾਂਗੇ, ਉਹ ਹੈ ਕਿ ਇਸ ਰਿਪੋਰਟ 'ਚ ਕਿਹਾ ਗਿਆ ਕਿ ਦੋ ਇੰਜਨ ਜਿਹੜੇ ਜਹਾਜ਼ ਦੇ ਸੀ ਉਹ ਇੱਕੋ ਸਮੇਂ ਬੰਦ ਹੋ ਗਏ, ਔਰ ਬੰਦ ਹੋਣ ਦੀ ਵਜ੍ਹਾ ਉਹਨਾਂ ਨੂੰ ਦੱਸਿਆ ਗਿਆ ਕਿ ਜਹਾਜ਼ ਨੂੰ ਜਿਹੜਾ ਫਿਊਲ ਸੀ, ਇੰਧਨ ਸੀ, ਉਹਨਾਂ ਨੂੰ ਇੰਜਣਾਂ ਨੂੰ ਮਿਲਣਾ ਬੰਦ ਹੋ ਗਿਆ। ਜਦੋਂ ਜਹਾਜ਼ ਦੇ ਇੰਜਣਾਂ ਨੂੰ ਤੇਲ ਹੀ ਬੰਦ ਹੋ ਜਾਏਗਾ ਮਿਲਣਾ, ਤਾਂ ਜਹਾਜ਼ ਕਿੱਦਾਂ ਉੱਡ ਸਕਦਾ ਹੈ? ਇਹ ਵੀ ਕਿਹਾ ਜਾ ਰਿਹਾ ਕਿ ਜੇ ਉਹ ਪੂਰੀ ਉਚਾਈ ਤੇ ਜਹਾਜ਼ ਪਹੁੰਚ ਜਾਂਦਾ ਤੇ ਇੱਕ ਇੰਜਣ ਨੂੰ ਵੀ ਜਿਹੜਾ ਹੈਗਾ ਇੰਧਨ ਦੀ ਸਪਲਾਈ ਹੋ ਜਾਂਦੀ ਤਾਂ ਸ਼ਾਇਦ ਉਹ ਉਤਰ ਸਕਦਾ ਸੀ ਘੱਟੋ ਘੱਟ ਹਾਦਸਾ ਵਾਪਰਨ ਤੋਂ ਪਹਿਲਾਂ। ਪਰ ਜੇ ਉਹ ਉਡਾਣ ਦੀ ਸਥਿਤੀ 'ਚ ਸੀ ਕਿ ਦੋਨੇ ਇੰਜਨ ਅਚਾਨਕ ਬੰਦ ਹੋ ਗਏ, ਔਰ ਟੈਕਨੀਕਲ ਰਿਪੋਰਟ ਇਹ ਵੀ ਕਹਿੰਦੀ ਹੈ ਕਿ ਜੇ ਤਾਂ ਬਿਲਕੁਲ ਇੰਧਨ ਜਾਂਦਾ ਹੀ ਨਾ, ਇੰਜਨ ਨੂੰ ਮਿਲਦਾ ਹੀ ਨਾ ਤੇਲ, ਸਪਲਾਈ ਨਾ ਹੁੰਦੀ, ਫਿਰ ਤਾਂ ਜਹਾਜ਼ ਉਡਾਣ ਹੀ ਨਹੀਂ ਸੀ ਭਰ ਸਕਦਾ, ਗੱਲ ਹੀ ਖਤਮ, ਫਿਰ ਤਾਂ ਉੱਡ ਹੀ ਨਹੀਂ ਸਕਦਾ। ਸ਼ੁਰੂ ਦੇ ਵਿੱਚ ਦੋਵਾਂ ਇੰਜਣਾਂ ਨੂੰ ਜਿਹੜਾ ਹੈਗਾ ਤੇਲ ਦੀ ਸਪਲਾਈ, ਇੰਧਨ ਦੀ ਸਪਲਾਈ ਜਿਹੜੀ ਪੂਰੀ ਹੋਈ ਹੈ ਤੇ ਜਹਾਜ਼ ਉੱਡਿਆ, ਪਰ ਕੁਝ ਸੈਕਿੰਡ ਬਾਅਦ ਹੀ ਅਚਾਨਕ ਸਪਲਾਈ ਜਿਹੜੀ ਹੈਗੀ ਬੰਦ ਹੋ ਗਈ। ਜਿਉਂ ਹੀ ਬੰਦ ਹੋਈ ਤਾਂ ਪਾਇਲਟ ਨੇ ਪੁੱਛਿਆ ਜਿਹੜਾ ਮੇਨ ਜ਼ਿੰਮੇਵਾਰੀ ਨਿਭਾ ਰਿਹਾ ਸੀ ਦੂਜੇ ਪਾਇਲਟ ਨੂੰ ਕਿ ਵੀ ਇਹ ਤੁਸੀਂ ਬੰਦ ਕੀਤੇ ਇੰਜਣ ਜਿਹੜੇ ਹੈਗੇ? ਉਹ ਕਹਿੰਦਾ ਮੈਂ ਨਹੀਂ ਬੰਦ ਕੀਤੇ। ਇੰਨੀ ਗੱਲ ਹੀ ਸਾਹਮਣੇ ਆਈ ਹੈ, ਦੋ ਚਾਰ ਸੈਕਿੰਡ ਬਾਅਦ ਹੀ ਜਹਾਜ਼ ਜਿਹੜਾ ਹੈਗਾ ਹੇਠਾਂ ਧਰਤੀ ਤੇ ਜਾ ਡਿੱਗਿਆ। ਇਹ ਵੀ ਕਿਹਾ ਜਾ ਰਿਹਾ ਕਹਿੰਦੇ ਦੁਨੀਆ 'ਚ ਸ਼ਾਇਦ ਇਹੋ ਜਿਹਾ ਰੇਅਰ ਹਾਦਸਾ ਹੈ ਕਿ ਇਸ ਕਦਰ ਬਗੈਰ ਕਿਸੇ ਵਜ੍ਹਾ ਦੇ ਕੋਈ ਪਤਾ ਨਾ ਲੱਗੇ ਕਿ ਦੋਨੇ ਜਿਹੜੇ ਇੰਜਣ ਹੈ ਉਹਨਾਂ ਨੂੰ ਤੇਲ ਦੀ ਸਪਲਾਈ ਜਿਹੜੀ ਇਸ ਤਰ੍ਹਾਂ ਅਚਾਨਕ ਹੀ ਬੰਦ ਹੋ ਜਾਏ ਉਡਾਨ ਤੋਂ ਪਹਿਲਾਂ ਹੀ, ਔਰ ਬਗੈਰ ਕਿਸੇ ਵਜ੍ਹਾ ਦੇ। ਕੋਈ ਟੈਕਨੀਕਲ ਕੀ ਕਿਸੇ ਪਾਇਲਟ ਤੋਂ ਗਲਤੀ ਹੋਈ ਹੈ, ਟੈਕਨੀਕਲ ਤੌਰ ਤੇ ਕੋਈ ਵਜ੍ਹਾ ਵਾਪਰੀ ਹੈ, ਇਹ ਕੋਈ ਸਾਹਮਣੇ ਨਹੀਂ ਆਇਆ। ਪਰ ਦੁਨੀਆ ਦੀ ਬੜੀ ਰੇਅਰ ਐਗਜ਼ਾਮਪਲ ਹੈ ਕਿ ਇਸ ਕਦਰ ਇਦਾਂ ਦਾ ਹਾਦਸਾ ਵਾਪਰਿਆ ਕਿ ਦੋ ਸੌ ਸੱਤਰ ਤੋਂ ਉੱਪਰ ਵਿਅਕਤੀ ਆਪਣੀਆਂ ਜਾਨਾਂ ਗਵਾ ਬੈਠੇ, ਔਰ ਜਿਹਦਾ ਅੱਜ ਤੱਕ ਵੀ ਰਿਪੋਰਟ ਜ਼ਰੂਰ ਸਾਹਮਣੇ ਆ ਗਈ ਹੈ। ਪਰ ਇੰਜਣ ਬੰਦ ਹੋਏ ਹੈ, ਤੇਲ ਦੀ ਸਪਲਾਈ ਨਹੀਂ ਗਈ, ਤੇ ਸੁਭਾਵਿਕ ਹੈ ਕਿ ਤੇਲ ਡਿੱਗਣੇ ਇੰਜਣ ਨੇ, ਜਦੋਂ ਇੰਜਣਾਂ ਨੂੰ ਸਪਲਾਈ ਨਹੀਂ ਮਿਲੀ ਤਾਂ ਜਹਾਜ਼ ਨੇ ਡਿੱਗਣਾ ਹੀ ਡਿੱਗਣਾ ਸੀ। ਪਰ ਕਿਉਂ ਇੰਜਣਾਂ ਨੂੰ ਸਪਲਾਈ ਗਈ, ਇਹਦੀ ਅਜੇ ਜਾਂਚ ਦਾ ਵਿਸ਼ਾ ਹੈ।
ਜੀ
ਪਤਾ ਲੱਗੇਗਾ ਆਉਣ ਵਾਲੇ ਦਿਨਾਂ 'ਚ ਕਿ ਜਿਹੜੀ ਟੈਕਨੀਕਲਟੀਜ਼ ਹੈਗੀਆਂ ਉਹਨਾਂ 'ਚੋਂ ਗੱਲ ਸਾਹਮਣੇ ਆ ਸਕੇਗੀ। ਪਰ ਦੇਖੋ ਕਈ ਵਾਰ ਕਿਸ ਕਦਰ ਵਰਤਾਰਾ ਵਾਪਰਦਾ ਬਗੈਰ ਕਿਸੇ ਵਜ੍ਹਾ ਦੇ, ਇਸ ਤਰ੍ਹਾਂ ਦੀ ਗਲਤੀ ਵਾਪਰੀ ਜਿਹਦਾ ਪਤਾ ਨਹੀਂ ਲੱਗ ਰਿਹਾ ਕਿ ਗਲਤੀ ਕਿਹਦੇ ਕਾਰਨ ਹੋਈ ਹੈ, ਪਰ ਹਾਦਸਾ ਕਿੱਡਾ ਵੱਡਾ ਵਾਪਰਿਆ, ਬਹੁਤ ਮੰਦਭਾਗੀ ਗੱਲ ਹੈ।
ਜੀ ਜੀ ਜੀ
ਜੋ ਰਿਪੋਰਟ ਸਾਹਮਣੇ ਆਈ ਉਹਦੇ ਮੁਤਾਬਕ ਮੁੱਖ ਕਾਰਨ ਇਹ ਸਾਹਮਣੇ ਆਇਆ ਕਿ ਦੋਵਾਂ ਇੰਜਣਾਂ ਨੂੰ ਅਚਾਨਕ ਤੇਲ ਦੀ ਸਪਲਾਈ ਬੰਦ ਹੋ ਗਈ, ਜਿਹਦੇ ਕਰਕੇ ਪੰਜ ਚਾਰ ਸੈਕਿੰਡ ਦੇ ਅੰਦਰ ਹੀ ਜਿਹੜਾ ਜਹਾਜ਼ ਧਰਤੀ ਤੇ ਜਾ ਟਕਰਾਇਆ।
ਜੀ।
ਜੀ।
ਤੇ ਸਾਹਿਬ, ਅੱਗੇ ਵਧਦੇ ਹਾਂ ਤੇ ਕਿਉਂਕਿ ਸਮਾਂ ਬਹੁਤ ਥੋੜਾ ਰਹਿ ਗਿਆ, ਤਾਂ ਅਜਿਹੇ ਦੇ ਵਿੱਚ ਗੱਲ ਹੈ ਜਿਹੜੀ ਉਹ ਕਿਸਾਨ ਜਥੇਬੰਦੀਆਂ ਦੇ ਵੱਲੋਂ ਬੁਲਾਈ ਗਈ ਸਰਵ ਪਾਰਟੀ ਮੀਟਿੰਗ ਦੀ ਕਰਦੇ ਹਾਂ, ਜੋ ਕਿ ਅਠਾਰਾਂ ਜੁਲਾਈ ਨੂੰ ਖਾਸ ਕਰਕੇ ਲੈਂਡ ਪੂਲਿੰਗ ਦੇ ਮਾਮਲੇ ਦੇ ਵਿੱਚ ਹੋ ਰਹੀ ਹੈ। ਪਰ ਉਗਰਾਹਾਂ ਜਥੇਬੰਦੀ ਨੇ ਇਸ ਨੂੰ ਆਪਣੇ ਆਪ ਨੂੰ ਇਸ ਤੋਂ ਵੱਖ ਕਰ ਲਿਆ। ਉਹਨਾਂ ਨੇ ਸਾਫ਼ ਇਨਕਾਰ ਕਰ ਦਿੱਤਾ ਕਿ ਅਸੀਂ ਇਹਦੇ ਵਿੱਚ ਸ਼ਾਮਿਲ ਨਹੀਂ ਹੋਵਾਂਗੇ। ਕਿਵੇਂ ਦੇਖਦੇ ਹੋ, ਕਿਉਂਕਿ ਕਿਸਾਨਾਂ ਦੀ ਏਕਤਾ ਫਿਲਹਾਲ ਕਿਤੇ ਦਿਖਦੀ ਨਹੀਂ ਹੈ ਜਦੋਂ ਤੋਂ ਜਿਹੜਾ ਦੂਸਰਾ ਕਿਸਾਨੀ ਮੋਰਚਾ ਚੱਕਿਆ ਗਿਆ?
ਬਿਲਕੁਲ ਠੀਕ ਕਹਿ ਰਹੇ ਹੋ ਤੁਸੀਂ। ਆਪਾਂ ਦੇਖਦੇ ਹਾਂ ਕਿ ਦਿੱਲੀ ਦਾ ਜਿਹੜਾ ਅੰਦੋਲਨ ਸੀ, ਜੋ ਉੱਥੇ ਸਿਖਰ ਸੀ, ਚੜ੍ਹ ਸੀ, ਆਪਾਂ ਸਾਰੇ ਜਾਣਦੇ ਹਾਂ ਕਿਸ ਕਦਰ ਬਲਬੀਰ ਸਿੰਘ ਰਾਜੇਵਾਲ, ਦੂਜੇ ਕਿਸਾਨ ਆਗੂ, ਉਹਨਾਂ ਦੀ ਇੱਕ ਧਮਕ ਸੀ, ਇੱਕ ਗੱਲ ਕਹਿੰਦੇ ਸੀ ਤਾਂ ਪਾਰਲੀਮੈਂਟ ਹਿੱਲ ਜਾਂਦੀ ਸੀ ਉਹਦੇ ਨਾਲ। ਔਰ ਉਹੀ ਕਿਸਾਨ ਜਥੇਬੰਦੀਆਂ ਜਦੋਂ ਦਿੱਲੀ ਤੋਂ ਵਾਪਸ ਆਏ ਹੈ, ਜਿਵੇਂ ਪੰਜਾਬੀ ਸਧਾਰਨ ਆਪਾਂ ਕਹਿ ਦਿੰਦੇ ਹਾਂ, ਐਸੀ ਨਜ਼ਰ ਲੱਗੀ ਆ ਮੋਰਚੇ ਨੂੰ, ਐਸੀ ਨਜ਼ਰ ਲੱਗੀ ਹੈ ਕਿ ਖੇਰੂ ਖੇਰੂ ਹੋ ਗਏ।
ਹੂੰ
ਸ਼ੰਭੂ ਤੇ ਖਨੌਰੀ ਬਾਰਡਰ ਤੋਂ ਆਪਾਂ ਇਹ ਸ਼ਬਦ ਇੱਦਾਂ ਦੇ ਵਰਤਣਾ ਨਹੀਂ ਚਾਹੁੰਦੇ, ਪਰ ਹਕੀਕਤ ਹੈ ਜਿਸ ਕਦਰ ਉਹਨਾਂ ਨੂੰ ਕੁੱਟ ਕੇ ਭਜਾਇਆ ਗਿਆ, ਮੁੜ ਕੇ ਮੋਰਚਾ ਨਹੀਂ ਲੱਗ ਸਕਿਆ। ਹੁਣ ਆਪਣੀ ਆਪਣੀ ਜਗ੍ਹਾ ਦੇ ਉੱਤੇ ਕੋਈ ਕਿਸੇ ਚੌਂਕ 'ਚ, ਕਿਸੇ ਪੁਲ ਦੇ ਉੱਤੇ, ਕਿਸੇ ਅਨਾਜ ਮੰਡੀ 'ਚ ਰੈਲੀਆਂ ਜ਼ਰੂਰ ਕਰਦੇ, ਆਪਣਾ ਜਿਹੜਾ ਹੈਗਾ ਪ੍ਰੋਗਰਾਮ ਜ਼ਰੂਰ ਜਾਰੀ ਰੱਖ ਰਿਹਾ, ਪਰ ਜਿਹੜੀ ਇੱਕ ਸ਼ਕਤੀ ਨਜ਼ਰ ਆਉਂਦੀ ਸੀ ਉਹ ਸ਼ਕਤੀ ਗਾਇਬ ਹੈ। ਹੁਣ ਲੈਂਡ ਪੂਲਿੰਗ ਦੀ ਗੱਲ ਕਰਦੇ ਹਾਂ, ਵੱਡਾ ਮੁੱਦਾ ਹੈ ਔਰ ਐਸਾ ਮੁੱਦਾ ਜਿਹਦੇ 'ਚ ਇੱਕ ਵੱਡੀ ਗੱਲ ਮੈਨੂੰ ਲੱਗਦਾ ਇਹ ਹੈ ਕਿ ਜੋਗਿੰਦਰ ਸਿੰਘ ਉਗਰਾਹਾਂ ਉਹਨਾਂ ਨੇ ਸਪਸ਼ਟ ਤੌਰ ਤੇ ਲਾਈਨ ਖਿੱਚੀ ਵੀ ਹੈ ਕਿ ਪੋਲੀਟੀਕਲ ਪਾਰਟੀਆਂ ਨਾਲ ਰਲ ਕੇ ਕੋਈ ਪ੍ਰੋਗਰਾਮ ਨਹੀਂ ਕਰਾਂਗੇ।
ਹੁਣ ਜਿਹੜਾ ਲੈਂਡ ਪੂਲਿੰਗ ਦਾ ਮਾਮਲਾ, ਉਹਦੇ 'ਚ ਪੋਲੀਟੀਕਲ ਪਾਰਟੀਆਂ ਨਾਲ ਰਲ ਕੇ ਮੀਟਿੰਗ ਬੁਲਾਉਣ ਦੀ ਗੱਲ ਕੀਤੀ ਗਈ ਹੈ ਸੰਯੁਕਤ ਕਿਸਾਨ ਮੋਰਚੇ ਵੱਲੋਂ। ਇਸੇ ਕਰਕੇ ਉਗਰਾਹਾਂ ਨੇ ਇਹ ਤਾਂ ਨਹੀਂ ਕਿਹਾ ਕਿ ਅਸੀਂ ਉਹਦਾ ਵਿਰੋਧ ਕਰਦੇ ਹਾਂ, ਉਹਨਾਂ ਨੇ ਕਿਹਾ ਕਿ ਤੁਹਾਨੂੰ ਸਤਿ ਸ੍ਰੀ ਅਕਾਲ, ਤੁਸੀਂ ਆਪਣੇ ਆਪ ਕਰੋ ਪ੍ਰੋਗਰਾਮ, ਅਸੀਂ ਇਸ ਪ੍ਰੋਗਰਾਮ ਨੂੰ ਜੁਆਇਨ ਨਹੀਂ ਕਰਾਂਗੇ।
ਜੀ
ਪਰ ਜਿੱਥੋਂ ਤੱਕ ਕਿਸਾਨੀ ਮੋਰਚੇ ਦਾ ਸਵਾਲ ਹੈ, ਉਗਰਾਹਾਂ ਉਹਨੇ ਆਪਣੇ ਤੌਰ ਤੇ ਲੜ ਰਹੇ ਆ, ਕਿਸਾਨੀ ਅੰਦੋਲਨ ਦੇ ਲਈ ਲੜ ਰਹੇ ਆ। ਆਪਾਂ ਜਾਣਦੇ ਹਾਂ ਕਿ ਪਿਛਲੇ ਦਿਨਾਂ 'ਚ ਵੀ ਉਹਨਾਂ ਨੇ ਪੰਜਾਬ ਸਰਕਾਰ ਨੂੰ ਚੇਤਾਵਨੀ ਦਿੱਤੀ ਸੀ ਕਿ ਜਿਸ ਪੰਜਾਬ ਪੁਲਿਸ ਤਸ਼ੱਦਦ ਵੱਧ ਰਿਹਾ ਹੈ, ਬਰਦਾਸ਼ਤ ਨਹੀਂ ਕੀਤਾ ਜਾਏਗਾ, ਅਸੀਂ ਇਹਦੇ ਖਿਲਾਫ ਲੜਾਈ ਲੜਾਂਗੇ।
ਜੀ ਜੀ ਬਿਲਕੁਲ
ਸੋ ਉਗਰਾਹਾਂ ਲੜਾਈ ਤਾਂ ਲੜ ਰਹੇ ਆ, ਪਰ ਘੱਟੋ ਘੱਟ ਜਿਹੜਾ ਪੋਲੀਟੀਕਲ ਪਾਰਟੀਆਂ ਨਾਲ ਰਲ ਕੇ ਕੋਈ ਪ੍ਰੋਗਰਾਮ ਲਿਖਣਾ, ਉਹਦੇ ਨਾਲ ਉਹਨਾਂ ਨੇ ਅਸਹਿਮਤੀ ਦਾ ਪ੍ਰਗਟਾਵਾ ਕੀਤਾ ਜੀ।
ਹੂੰ ਜੀ ਸਿੱਧੂ ਸਾਹਿਬ, ਤੁਹਾਡਾ ਬਹੁਤ ਬਹੁਤ ਧੰਨਵਾਦ, ਤੁਸੀਂ ਸਾਡੇ ਨਾਲ ਜੁੜੇ ਤੇ ਅਹਿਮ ਵਿਚਾਰ ਚਰਚਾ ਕੀਤੀ।
ਮਿਹਰਬਾਨੀ।
ਜੀ, ਉਮੀਦ ਕਰਦੇ ਹਾਂ ਅੱਜ ਦਾ ਇਹ ਪ੍ਰੋਗਰਾਮ ਤੁਹਾਨੂੰ ਪਸੰਦ ਆਇਆ ਹੋਵੇਗਾ। ਕੱਲ ਮੁੜ ਹਾਜ਼ਰ ਹੋਵਾਂਗੇ, ਮੈਨੂੰ ਦਿਓ ਇਜਾਜ਼ਤ, ਧੰਨਵਾਦ।